ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਅਸੀਂ ਗੱਲ ਕਰਾਂਗੇ ਪੰਜਾਬ ਨਾਲ ਜੁੜੇ ਅਹਿਮ ਮੁੱਦਿਆਂ ਦੇ ਉੱਤੇ। ਸਭ ਤੋਂ ਪਹਿਲਾਂ ਕਿ ਭਾਈ gurdev singh kaunke ਦੇ ਪਰਿਵਾਰ ਨੇ ਆਖਰਕਾਰ ਸ਼ਿਕਾਇਤ ਦੇ ਦਿੱਤੀ ਹੈ। ਉਸ ਦੇ ਵਿੱਚ 21 ਪੁਲਿਸ ਅਫਸਰਾਂ ਦੇ ਨਾਮ ਨੇ, ASI rank ਤੋਂ ਲੈ ਕੇ DGP rank ਤੱਕ ਦੇ 21 ਅਫਸਰ ਨੇ, ਜਿਨ੍ਹਾਂ ਖਿਲਾਫ ਸ਼ਿਕਾਇਤ ਦਿੱਤੀ ਗਈ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਸ ਦਿੱਤੀ ਹੋਈ ਸ਼ਿਕਾਇਤ ਦਾ ਨਤੀਜਾ ਕੀ ਨਿਕਲੇਗਾ, ਇਸ ਮਸਲੇ ਤੇ ਚਰਚਾ ਕਰਾਂਗੇ। ਨਾਲ ਇੱਕ ਪੰਜਾਬ ਦਾ ਹੋਰ ਬੜਾ ਅਹਿਮ ਮੁੱਦਾ ਹੈ, ਉਹ ਇਹ ਹੈ ਕਿ ਮੁੱਖ ਮੰਤਰੀ bhagwant mann ਨੇ ਦਾਅਵਾ ਕੀ ਕੀਤਾ 13-0 ਵਾਲਾ ਔਰ ਪੰਜਾਬ ਦੇ ਹੀਰੋ ਕਿਵੇਂ ਕਹਿ ਰਹੇ ਨੇ, ਇਸ ਦੇ ਉੱਤੇ ਗੱਲ ਕਰਾਂਗੇ। ਔਰ ਅਰਵਿੰਦ ਕੇਜਰੀਵਾਲ ਨੂੰ ਚੌਥੀ ਵਾਰ ਜਿਹੜਾ ਈਡੀ ਦਾ ਸੰਮਣ ਹੋਇਆ ਸੀ ਉਸ ਦੇ ਬਿਹਾਫ ਦੇ ਉੱਤੇ, ਉਸ ਤੋਂ ਬਾਅਦ ਕੇਜਰੀਵਾਲ ਦਾ ਬਿਆਨ ਕੀ ਆਉਂਦਾ ਤੇ ਉਸ ਦਾ ਫਿਰ ਰੀਟਵੀਟ ਕਰਦੇ ਹੋਏ ਮੁੱਖ ਮੰਤਰੀ ਨੇ ਕੀ ਦਾਅਵਾ ਕਰ ਦਿੱਤਾ, ਇੱਕ ਹੋਰ ਬੜਾ ਅਹਿਮ ਵਿਸ਼ਾ, ਇਸ ਦੇ ਉੱਤੇ ਵੀ ਗੱਲ ਹੋਵੇਗੀ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਗੱਲ ਕਰੀਏ ਜੀ, ਭਾਵੇਂ 30 31 ਸਾਲ ਪੁਰਾਣਾ ਮਾਮਲਾ ਹੈ, ਪਰ ਅੱਜ ਦਾ ਦਿਨ ਜਿਹੜਾ ਉਹ ਖਾਸ ਇਸ ਕਰਕੇ ਮੰਨਿਆ ਜਾ ਰਿਹਾ ਪੰਥਕ ਹਲਕਿਆਂ 'ਚ ਕਿਉਂਕਿ ਕਾਉਂਕੇ ਪਰਿਵਾਰ ਆਖਰਕਾਰ ਸ਼ਿਕਾਇਤ ਦੇਣ ਪੁੱਜ ਗਿਆ ਐਸਜੀਪੀਸੀ ਦੇ ਵਕੀਲਾਂ ਦੇ ਵਫਦ ਦੇ ਨਾਲ, ਜਿਸ ਦੇ ਵਿੱਚ ਇੱਕ ਲੰਮੀ ਲਿਸਟ ਹੈ ਪੁਲਿਸ ਅਫਸਰਾਂ ਦੀ, ਜਿਨ੍ਹਾਂ ਨੂੰ ਕਿਹਾ ਗਿਆ ਕਿ ਇਹ ਦੋਸ਼ੀ ਨੇ, ਕਾਉਂਕੇ ਸਾਹਿਬ ਨੂੰ ਕੋਈ ਮਾਰਨ ਵਾਲਿਆਂ ਵਿੱਚੋਂ ਇੱਕ ਨੇ, ਗਲਤ ਕਾਰਵਾਈ ਕਰਨ ਵਾਲਿਆਂ ਚੋਂ ਇੱਕ ਨੇ, ਇਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਸੰਦੀਪ, ਬਹੁਤ ਸਾਰੇ ਅਜਿਹੇ ਨਾਜ਼ੁਕ ਕੇਸ ਆ ਜਿਹੜੇ ਸਿੱਖ ਕੌਮ ਦੇ ਨਾਲ ਵਾਪਰੇ ਸੀ ਤੇ ਕਦੀ ਵੀ ਨਾ ਸਟੇਟ ਲੈਵਲ ਤੇ ਨਾ ਸੈਂਟਰ ਲੈਵਲ ਤੇ ਸਿੱਖ ਕੌਮ ਨੂੰ ਇਨਸਾਫ ਨਹੀਂ ਮਿਲਿਆ। ਚਾਹੇ ਉਹ ਦਰਬਾਰ ਸਾਹਿਬ ਤੇ ਹਮਲਾ ਹੋਵੇ, ਅਕਾਲ ਤਖਤ ਢਾਇਆ ਹੋਵੇ, ਚਾਹੇ ਫਿਰ 84 ਦਾ ਜਿਹੜਾ ਸਿੱਖ ਕਤਲੇਆਮ ਆ, ਹਜੇ ਤੱਕ ਉਹ ਜਿਹੜੇ ਕਸੂਰਵਾਰ ਲੋਕ ਦੋਸ਼ੀ ਉਹਨਾਂ ਨੂੰ ਸਜ਼ਾ ਨਹੀਂ ਮਿਲੀ। ਹੁਣ ਜਿੱਥੋਂ ਤੱਕ ਇਹ ਸਵਾਲ ਆ ਗਿਆ ਭਾਈ gurdev singh kaunke ਵਾਲਾ ਸਵਾਲ, ਇਹਦੇ 'ਚ ਵੀ ਮੌਕੇ ਦੀਆਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਉਹਨਾਂ ਨੇ ਕਾਰਵਾਈ ਨਹੀਂ ਕੀਤੀ, ਇਨਸਾਫ ਨਹੀਂ ਦਿੱਤਾ। ਲੋਕਾਂ ਨੂੰ ਜਿਹੜੀ ਉਮੀਦ ਸੀ ਉਹ shiromani akali dal ਤੋਂ ਸੀ, ਕਿਉਂਕਿ ਇਹ ਪੰਥਕ ਪਾਰਟੀ ਮੰਨੀ ਜਾਂਦੀ ਆ ਤੇ ਹਮੇਸ਼ਾ ਪੰਥ ਦੀ ਗੱਲ ਕਰਦੇ ਰਹੇ ਨੇ। ਇਹਨਾਂ ਤੇ ਉਮੀਦਾਂ ਜ਼ਿਆਦੀਆਂ ਸੀ। ਉਸ ਸਮੇਂ ਪਤਾ ਨਹੀਂ ਅਕਾਲੀ ਦਲ ਦੀ ਕੀ ਮਜਬੂਰੀ ਰਹੀ ਕਿ ਜੇ bp Tiwari ਦੀ ਰਿਪੋਰਟ ਜੇ ਲਾਗੂ ਕਰ ਦਿੰਦੇ ਜਾਂ ਉਸ ਸਮੇਂ ਇਨਵੈਸਟੀਗੇਸ਼ਨ ਦੁਬਾਰਾ ਹੋ ਸਕਦੀ, ਪਹਿਲੀ ਗੱਲ ਤੇ ਲੋੜ ਨਹੀਂ ਸੀ ਤੇ ਪਰਚਾ ਦਰਜ ਕਰ ਸਕਦੀ ਸੀ ਸਰਕਾਰ ਉਸ ਸਮੇਂ, ਜਿਹੜੀ ਵੀ ਅਕਾਲੀ ਬੀਜੇਪੀ ਦੀ ਸਰਕਾਰ। ਸ਼ਾਇਦ ਹੋ ਸਕਦਾ ਕਿ ਅਕਾਲੀ ਦਲ ਤੇ ਬੀਜੇਪੀ ਦਾ ਪ੍ਰੈਸ਼ਰ ਹੋਵੇ ਜਾਂ ਹੋ ਸਕਦਾ ਕਿ ਉਹਨਾਂ ਨੂੰ ਆਪਣਾ ਕੋਈ ਡਰ ਖੌਫ ਹੋਵੇ, ਉਹ ਅਗਰ ਕਰ ਦਿੰਦੇ ਤੇ ਚੰਗੀ ਗੱਲ ਸੀ। ਹੁਣ shiromani akali dal ਕਿਉਂਕਿ ਬੈਕਫੁੱਟ ਤੇ ਆ ਗਿਆ ਤੇ ਇਸ ਕਰਕੇ ਹੁਣ ਕਿਉਂਕਿ ਤੁਸੀਂ ਲੋਕਾਂ ਦੇ ਦਿਲ ਜਿੱਤਣੇ ਆ, ਮਨ ਜਿੱਤਣੇ ਨੇ, ਤੇ ਇਸ ਕਰਕੇ ਹੁਣ shiromani akali dal ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਕਤ ਵਿੱਚ ਆਏ ਨੇ। ਔਰ ਇਸ ਕਰਕੇ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਣੀ ਜਾਂਦੇ ਨੇ, ਉਸ ਪਰਿਵਾਰ ਨੂੰ ਮਿਲਦੇ ਨੇ ਬੀਤੇ ਦਿਨ, ਤੇ ਅੱਜ ਉਹਨਾਂ ਦੀ ਧਰਮ ਪਤਨੀ ਜਿਹੜੇ ਨੇ ਬੀਬੀ ਗੁਰਮੇਲ ਕੌਰ, ਉਹਨਾਂ ਦੇ ਜ਼ਰੀਏ ਮੁਕੱਦਮਾ ਦਰਜ ਕਰਨ ਦੀ ਥਾਣੇ ਦੇ ਵਿੱਚ ਸ਼ਿਕਾਇਤ ਦਿੱਤੀ ਜਾਂਦੀ, ਉਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਹੁਣ ਸਵਾਲ ਜਿਹੜੇ 21 ਜਾਣੇ ਨੇ, 21 ਜਾਣੇ ਕਿਹੜੇ ਕਿਹੜੇ ਨੇ, ਉਹਨਾਂ ਨੇ ਜਿਹੜੇ ਕੰਪਲੇਂਟ ਦੇ ਵਿੱਚ ਲਿਖੇ ਨੇ ਉਸ ਸਮੇਂ ਤੇ ਜਿਹੜੇ ਸਰਬਜੀਤ ਸਿੰਘ ਜਿਹੜੇ DGP ਰਹਿ ਚੁੱਕੇ ਨੇ, ਇੱਕ ਸਰਬਦੀਪ ਸਿੰਘ ਵਿਰਕ ਜਿਹੜੇ DGP ਰਹਿ ਚੁੱਕੇ ਨੇ, ਸਰਬਦੀਪ ਵਿਰਕ ਦੋ ਸਟੇਟਾਂ ਦੇ DGP ਰਹਿ ਚੁੱਕੇ ਨੇ, ਪੰਜਾਬ ਦੇ ਵੀ ਤੇ ਮਹਾਰਾਸ਼ਟਰ ਤੇ ਇਸ ਸਮੇਂ ਉਹ BJP ਦੇ ਨਾਲ ਜੁੜੇ ਹੋਏ ਨੇ। ਮੁਖਵਿੰਦਰ ਸਿੰਘ ਛੀਨਾ ਉਸ ਸਮੇਂ ਉਹ SSP Jagraon ਸੀ।
ਗੁਰਪ੍ਰੀਤ ਸਿੰਘ ਤੂਰ, ਜਿਹੜੇ ਲੇਖਕ ਵੀ ਨੇ ਤੇ ਉਸ ਸਮੇਂ ਉਹ ਐਸਪੀਡੀ ਲੁਧਿਆਣਾ ਸੀ। ਜਸਪਾਲ ਸਿੰਘ ਧਨੋਵਾ, ਉਹ ਉਦੋਂ ਐਸਪੀਡੀ ਜਗਰਾਉਂ ਸੀ। ਸਵਰਨ ਸਿੰਘ ਐਸਐਸਪੀ, ਜਿਹਨੂੰ swaran singh ghotna ਕਹਿੰਦੇ, ਉਸ ਸਮੇਂ ਉਹ ਐਸਐਸਪੀ ਜਗਰਾਉਂ ਸੀ। ਹਰਭਗਵਾਨ ਸਿੰਘ ਉਸ ਸਮੇਂ ਦੇ ਡੀਐਸਪੀ ਜਗਰਾਉਂ, ਕਮਲਜੀਤ ਸਿੰਘ ਉਸ ਸਮੇਂ ਦਾ ਡੀਐਸਪੀ ਜਗਰਾਉਂ, ਇੰਸਪੈਕਟਰ ਗੁਰਮੀਤ ਸਿੰਘ ਜਿਹੜੇ ਉਸ ਸਮੇਂ ਪੁਲਿਸ ਸਟੇਸ਼ਨ ਜਗਰਾਉਂ, ਜਿਹੜਾ ਘਰੋਂ ਜਿਹਨੇ ਚੱਕ ਕੇ ਲੈ ਕੇ ਗਏ, ਇੰਸਪੈਕਟਰ ਅਜੀਤ ਸਿੰਘ ਸੀਆਈਏ ਸਟਾਫ ਜਗਰਾਉਂ ਦਾ ਇੰਚਾਰਜ ਰਹਿ ਚੁੱਕਾ, sub inspector Gulzar Singh ASI, Jagir Singh ਹੌਲਦਾਰ, ਜਗਜੀਤ ਸਿੰਘ ਹੋਮਗਾਰਡ, ਕੁਲਦੀਪ ਸਿੰਘ ਐਸਪੀਓ, ਇੱਕ ਭੁਪਿੰਦਰ ਸਿੰਘ ਔਰ ਨਾਲ ਜਿਹੜੇ ਸੀ ਹੋਰ home guard Jasbir Singh, home guard Gurmel Singh, home guard ਹੀ ਦਰਸ਼ਨ ਸਿੰਘ, ਇੱਕ ਐਸਪੀਓ ਹੀ ਨਵਤੇਜ ਸਿੰਘ ਤੇ ਇੱਕ ਏਐਸਆਈ ਚੰਨਣ ਸਿੰਘ, ਜਿਹੜੇ ਉਸ ਸਮੇਂ ਡਰਾਈਵਰ ਸੀ ਉਹਦਾ swaran singh ghotne ਦਾ। ਇਹਨਾਂ ਸਾਰਿਆਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈਗਾ। ਔਰ ਨਾਲ ਦੀ ਨਾਲ ਇਹਨਾਂ ਇਹ ਵੀ ਲਿਖਿਆ ਗਿਆ ਕਿ ਹਰਿੰਦਰ ਸਿੰਘ ਚਾਹਲ ਜਿਹੜੇ ਐਸਐਸਪੀ ਜਗਰਾਉਂ ਰੱਖੇ, ਮਤਲਬ ਜਿਹੜੇ ਵੀ ਉਸ ਸਮੇਂ ਦੇ ਮੌਕੇ ਦੇ ਆਫੀਸਰ ਰਹੇ ਸੀ ਜਾਂ ਟਾਈਮ ਟੂ ਟਾਈਮ ਬਦਲਦੇ ਰਹੇ ਨੇ, ਇਹ ਸਾਰੇ ਉਹ ਤਮਾਮ ਆਫੀਸਰ ਨੇ ਜਿਨ੍ਹਾਂ ਦੇ ਖਿਲਾਫ ਅੱਜ ਕੰਪਲੇਂਟ ਪਾਈ ਗਈ ਹੈ।
ਜਿਹੜੀ ਇਹ ਕੰਪਲੇਂਟ ਹੈ, ਇਸ ਦੇ ਉੱਤੇ ਹੁਣ FIR ਦਰਜ ਹੋਣੀ ਹੈ ਕਿ ਨਹੀਂ ਹੋਣੀ, ਇਹ ਬਾਅਦ ਦੀ ਗੱਲ ਹੈ, ਪਰ ਹਾਲੇ ਸ਼ਿਕਾਇਤ ਦੇ ਰੂਪ ਵਿੱਚ ਵੀ ਇਹ ਗੱਲ ਕੋਈ ਛੋਟੀ ਨਹੀਂ ਦੇਖੀ ਜਾ ਰਹੀ। ਦੂਜੇ ਪਾਸੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਨੇ ਵੀ ਪੰਜਾਬ ਦੇ ਮੁੱਖ ਸਕੱਤਰ ਤੋਂ 20 ਜਨਵਰੀ ਤੱਕ ਦਾ ਸਮਾਂ ਦਿੱਤਾ ਹੋਇਆ ਕਿ ਸਾਨੂੰ ACR ਜ਼ਰੂਰ ਦਿੱਤੀ ਜਾਵੇ ਇਸ ਮਸਲੇ ਦੇ ਵਿੱਚ। ਹੁਣ ਤੱਕ ਐਕਸ਼ਨ ਰਿਪੋਰਟ 'ਚ ਹੋਇਆ ਕੀ ਕੀ ਹੈ?
ਦੇਖੋ, ਹਾਂ, ਹੁਣ ਜੇ ਚਾਰੇ ਪਾਸੇ ਫਰੰਟ ਖੁੱਲ ਜਾਣਗੇ ਨਾ ਜੀ, ਫਿਰ ਉੱਥੇ ਫਿਰ ਇਨਸਾਫ ਦੇਰੀ ਨਾਲ ਮਿਲੂਗਾ। ਜਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਇਹ ਲੌਜੀਕਲ ਐਂਡ ਤੇ ਲੈ ਕੇ ਜਾਣਾ ਨਾ ਜੀ। ਹੁਣ ਦੂਜੇ ਪਾਸੇ ਕਿਉਂਕਿ ਉਹਦੇ ਕੋਲ ਵੀ ਪਹੁੰਚੀ ਹੈ, ਇਕਬਾਲ ਸਿੰਘ ਲਾਲਪੁਰਾ ਸਾਹਿਬ ਕੋਲ ਵੀ ਪਹੁੰਚੀ ਹੈ, ਉਹਨੇ ਲਾਜ਼ਮੀ ਤੌਰ ਤੇ ਐਕਸ਼ਨ ਟੇਕਨ ਰਿਪੋਰਟ ਮੰਗ ਲਈ ਹੈ, ਸਰਕਾਰ ਉਹਨਾਂ ਨੂੰ ਜਵਾਬ ਦੇ ਦੇਗੀ ਤੇ ਉਸ ਤੋਂ ਬਾਅਦ ਉਹ ਕੀ ਕਰ ਲੈਣਗੇ। ਗੱਲ ਤੇ ਲੜਾਈ ਲੜਨ ਵਾਲੀ ਹੈ, ਕਿਉਂਕਿ ਉਹ ਬੀਜੇਪੀ ਦੇ ਨੁਮਾਇੰਦੇ ਨੇ, ਇੱਕ ਉਸ ਸੰਵਿਧਾਨਿਕ ਅਹੁਦੇ ਤੇ ਬੈਠੇ ਨੇ ਜਿੱਥੇ ਇੱਕ ਪਾਸੜ ਵੀ ਨਹੀਂ ਕਰ ਸਕਦੇ, ਉਹਨਾਂ ਦੀ ਤਾਂ ਫਾਰਮੈਲਿਟੀ ਹੈਗੀ ਹੈ। ਕੱਲ੍ਹ ਨੂੰ ਸਰਕਾਰ ਨੂੰ ਚਿੱਠੀ ਫੇਰ ਕਰ ਦੇਣ ਕਿ ਕਾਰਵਾਈ ਕਰੋ। ਹੁਣ ਆਹ ਜਿਹੜਾ ਕੇਸ ਹੈ ਪੁਲਿਸ ਵਾਲਾ, ਹੁਣ ਉਹਦੇ ਵਾਸਤੇ ਪੰਜਾਬ ਸਰਕਾਰ ਦੀ ਜ਼ਿਆਦਾ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਕੀ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਊਗਾ ਜਿਨ੍ਹਾਂ ਦੇ ਖਿਲਾਫ, ਜਾਂ ਹੁਣ ਕੀ ਜਿਹੜੇ ਐਸਐਸਪੀ ਜਗਰਾਉਂ ਜਿਨ੍ਹਾਂ ਨੂੰ ਰਿਟਨ ਕੰਪਲੇਂਟ ਦਿੱਤੀ ਗਈ, ਕੀ ਕੋਈ ਉਹ ਐਸਆਈਟੀ ਬਣਾਉਣਗੇ ਜਾਂ ਕਿ ਉਹਨਾਂ ਨੂੰ ਸਰਕਾਰ ਕੀ ਤਰਜੀਹ ਦਿੰਦੀ, ਜਾਂ ਸਰਕਾਰ ਉਹਨਾਂ ਵੱਲ ਕੀ ਉਹ, ਕਿਉਂਕਿ ਲਾਜ਼ਮੀ ਤੌਰ ਤੇ ਐਡਾ ਵੱਡਾ ਮਸਲਾ, ਦੋ ਦੋ ਡੀਜੀਪੀ ਉਹਦੇ ਵਿੱਚ ਐਸਐਸਪੀ ਲੈਵਲ ਦੇ ਅਧਿਕਾਰੀ ਨੇ, ਏਡੀਜੀਪੀ ਲੈਵਲ ਦੇ ਅਧਿਕਾਰੀ ਨੇ, ਤੇ ਉਹ ਹੁਣ ਦੇਖੇਗਾ, ਆਪਣੇ ਸੀਨੀਅਰ ਦੇ ਨਾਲ ਗੱਲ ਕਰਕੇ ਦੇਖੇਗਾ ਜਾਂ ਸਰਕਾਰ ਕੀ ਕਰਦੀ ਹੈ। ਮਤਲਬ ਐਡਾ ਸੌਖਾ ਪਰਚਾ ਨਹੀਂ ਦਰਜ ਹੋਣਾ ਪੰਜਾਬ ਦੇ ਵਿੱਚ ਜਿੱਡੀ ਸੋਚ ਨੂੰ ਲੈ ਕੇ ਚੱਲ ਰਹੇ ਨੇ, ਕਿਉਂਕਿ ਇੱਕ ਪੁਰਾਣਾ ਕੇਸ ਆ ਇਹ, ਤੇ ਅਕਾਲੀ ਦਲ ਦੀ ਸਰਕਾਰ ਹੁੰਦੀ ਤਾਂ ਉਦੋਂ ਹੋ ਜਾਣਾ ਚਾਹੀਦਾ। ਹੁਣ ਪੰਜਾਬ ਸਰਕਾਰ aam aadmi party ਦੀ ਸਰਕਾਰ ਆ, ਜਿਹੜੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਣਾਂ ਨੂੰ ਨਹੀਂ ਛੱਡ ਰਹੇ, ਜਿਨ੍ਹਾਂ ਦੀ ਦਿੱਲੀ ਸਰਕਾਰ ਆ, ਤੇ ਤੁਹਾਡਾ ਕੀ ਇਰਾਦਾ ਹੈ ਕਿ ਉਹਦੇ ਚ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਮਸਲੇ ਵਿੱਚ ਪੰਜਾਬ ਸਰਕਾਰ ਕੇਸ ਰਜਿਸਟਰਡ ਕਰ ਦੇਗੀ? ਤੇ ਇਸ ਕਰਕੇ ਬਹੁਤ ਵੱਡਾ ਚੈਲੰਜ ਅਕਾਲੀ ਦਲ ਵਾਸਤੇ ਆ ਵੀ ਪਰਚਾ ਦਰਜ ਹੋ ਸਕਦਾ, ਬਾਅਦ ਚ ਕੋਰਟ ਦਾ ਸਹਾਰਾ ਲੈਣ। ਪਰ ਸਵਾਲ ਹੈ ਕਿ ਅਕਾਲੀ ਦਲ ਦਾ ਇਹ ਹੈ ਕਿ ਕਹਿੰਦੇ ਨਾ ਵੇਲਿਓਂ ਖੂੰਜੀ ਡੂਮਣੀ ਹੈ ਨਾ ਕੁਛ, ਉਹ ਵਾਲਾ ਹਿਸਾਬ ਹੋ ਗਿਆ। ਇਹ ਹੈ ਕਿ ਹੁਣ ਅਕਾਲੀ ਦਲ ਲੱਗਾ ਤੇ ਹੈਗਾ ਕਿ ਅਸੀਂ ਜੇ ਗਲਤੀ, ਕਿਉਂਕਿ ਕਿਸੇ ਦੇ ਘਰ ਜਾ ਰਹੇ ਹੋ ਤੁਸੀਂ, ਮਿਲ ਰਹੇ ਹੋ, ਸਰੋਪਾ ਪਾਇਆ ਗਿਆ, ਗਲਤੀ ਦਾ ਅਹਿਸਾਸ ਤੇ ਹੈ, ਕਿਉਂਕਿ ਤੁਹਾਡੇ ਕੋਲ ਸਰਕਾਰ ਰਹੀ ਹੈ, ਤੁਸੀਂ ਬਹੁਤ ਕੁਝ ਕਰ ਸਕਦੇ ਸੀ ਇਹਦੇ, ਨਹੀਂ ਤੇ ਆਹ ਦਿਨ ਨਾ ਦੇਖਣੇ ਪੈਂਦੇ ਹੈਗੇ ਲੋਕਾਂ ਨੂੰ। ਇਹ ਨਹੀਂ ਕਿ ਅਕਾਲੀ ਦਲ ਤੇ ਗੁੱਸਾ ਲੋਕ, ਇਹ ਹੈ ਕਿ ਤੁਸੀਂ ਕੀਤਾ ਕਿਉਂ ਨਹੀਂ ਹੈਗਾ, ਵੀ ਤੁਹਾਡੇ ਤੋਂ ਇਲਾਵਾ ਹੋਰ ਕਰਦੇ ਕੌਣ? ਵੀ ਕਾਂਗਰਸ ਸਰਕਾਰ ਵੇਲੇ ਕਾਉਂਕੇ ਸਾਹਿਬ ਦਾ ਕਤਲ ਹੋਇਆ, ਉਸ ਵੇਲੇ ਉਹਨਾਂ ਦੀ ਪੁਲਿਸ ਸੀ ਜਾਂ ਕੀ, ਜਾਂ ਕੇਪੀਐਸ ਗਿੱਲ ਦਾ ਰਾਜ ਜਾਂ ਬੇਅੰਤ ਸਿੰਘ ਸਾਹਿਬ ਦਾ ਰਾਜ ਸੀ, ਹੋਰ ਕਿਹਦਾ ਰਾਜ ਸੀ? ਤੁਹਾਡੀ ਸਰਕਾਰ ਤਾਂ 1997 ਚ ਬਣ ਗਈ, ਠੀਕ ਹੈ, ਤੁਸੀਂ bp Tiwari ਨੂੰ ਦੇਤੀ ਇਨਕੁਆਇਰੀ ਦੇ ਦਿੱਤੀ ਹੈਗੀ ਹੈ। ਫਿਰ ਉਸ ਤੋਂ ਬਾਅਦ ਜਿਹੜੇ ਹੋਰ ਗਏ ਸੀ ਬਾਦਲ ਸਾਹਿਬ ਨੂੰ ਮਿਲਣ ਗਏ ਸੀ, ਬਾਦਲ ਸਾਹਿਬ ਚਾਹੇ ਉਹਦੇ ਚ ਆਈਏਐਸ ਆਫੀਸਰ ਗੁਰਦੇਵ ਸਿੰਘ ਹੋਣਾਂ ਦਾ ਨਾਮ ਆ ਰਿਹਾ ਜਾਂ ਰੋਡੇ ਸਾਹਿਬ ਹੋਣਾਂ ਦਾ ਨਾਮ ਆ ਰਿਹਾ, ਉਹਨਾਂ ਦਾ ਵੀ ਕੀ ਰੋਲ ਰਿਹਾ ਹੈਗਾ? ਰੋਡੇ ਸਾਹਿਬ ਕਿਉਂਕਿ ਜੇਲ੍ਹ ਦੇ ਵਿੱਚ, ਇਸ ਕਰਕੇ ਉਹਨਾਂ ਨੂੰ ਕਾਰਜਕਾਰੀ ਥਾਪਿਆ ਗਿਆ ਜਦੋਂ 1986 ਦਾ ਸਰਬੱਤ, ਉਹਨਾਂ ਦਾ ਕੋਈ ਰੋਲ ਨਹੀਂ ਹੈਗਾ, ਉਹ ਚੁੱਪ ਕਰਕੇ ਬੈਠੇ ਹੈਗੇ ਨੇ। ਵੀ ਤੁਸੀਂ ਕਿਉਂ ਚੁੱਪ ਕਰਕੇ ਬੈਠੇ ਹੋ? ਤੁਹਾਨੂੰ ਸੱਚਾਈ ਦੱਸਣੀ ਚਾਹੀਦੀ ਹੈਗੀ ਹੈ। ਪਰ ਹੁਣ ਦੇਖਦੇ ਆ ਕਿ ਹਾਲ ਜਦ ਤੱਕ ਪਰਚਾ ਦਰਜ ਨਹੀਂ ਹੁੰਦਾ ਤੇ ਅਕਾਲੀ ਦਲ ਬਾਰੇ ਜਾਂ ਇਹ ਵੀ ਨਹੀਂ ਆਪਾਂ ਕਹਿ ਸਕਦੇ ਕਿ ਦੇਰ ਆਏ ਦਰੁਸਤ ਆਏ। ਪਰਚਾ ਹੁਣ ਸਰਕਾਰ ਕਿਵੇਂ ਕਰੇਗੀ ਪਰਚਾ, ਉਹ ਸਭ ਤੋਂ ਮਹੱਤਵਪੂਰਨ ਆ, ਕਿਉਂਕਿ aam aadmi party ਮੈਨੂੰ ਨਹੀਂ ਲੱਗਦਾ ਕਿ ਪਰਚਾ ਦਰਜ ਕਰੇ ਹੈਗੀ। ਇੱਕ ਪੁਰਾਣਾ ਕੇਸ ਆ, ਹੋ ਸਕਦਾ ਕਿ ਉਹ ਜਿਹੜੇ ਐਸਐਸਪੀ ਜਗਰਾਮ ਉਹ ਸਰਕਾਰ ਨੂੰ ਭੇਜ ਦੇਣ ਕੇਸ, ਫਿਰ ਕੇਸ ਜਿਹੜਾ ਪੰਜਾਬ ਪੁਲਿਸ ਦਾ ਵਿੰਗ ਆ BOI, ਜਿਹਨੂੰ ਬਿਊਰੋ ਆਫ ਇਨਵੈਸਟੀਗੇਸ਼ਨ ਕਹਿੰਦੇ ਨੇ, ਜਿਹਦੇ ਹੈੱਡ ਅੱਜ ਕੱਲ੍ਹ LK Yadav ਨੇ, IPS officer ਨੇ, ਉਹ ਕਰਨਗੇ। ਉਹਦੇ 'ਚ ਇੱਕ SP ਪਾ ਦੇਣਗੇ, ਇੱਕ SSP ਪਾ ਦੇਣਗੇ, ਉਸ ਥਾਣੇ ਦਾ ਇੱਕ SHO ਪਾ ਦੇਣਗੇ, ਇੱਦਾਂ ਦੀ ਇੱਕ ਟੀਮ ਬਣਾ ਦੇਣਗੇ। ਮਤਲਬ ਇਹ ਵੇਲਾ ਨਿਕਲ ਚੁੱਕਾ। ਇੱਕ ਵਾਰ ਜਦੋਂ ਵੇਲਾ ਜੇ 84 ਦਾ ਇਨਸਾਫ ਮਿਲਣਾ ਹੁੰਦਾ ਉਦੋਂ ਮਿਲ ਜਾਣਾ ਸੀ, ਕਿੱਥੇ ਹੁਣ ਮਿਲੂਗਾ ਜਾ ਕੇ 38 39 ਸਾਲ, ਹਨਾ? ਦਰਬਾਰ ਸਾਹਿਬ ਤੇ ਹਮਲਾ ਉਦੋਂ ਇਨਸਾਫ ਮਿਲ ਜਾਣਾ, ਜੇ ਖਾਲੜਾ ਸਾਹਿਬ ਨੂੰ ਇਨਸਾਫ ਮਿਲਦਾ ਤਾਂ ਉਦੋਂ ਹੀ ਮਿਲ ਜਾਣਾ ਸੀ। ਜਦੋਂ ਇੰਨਾ ਟਾਈਮ ਨਿਕਲ ਜਾਵੇ ਫਿਰ ਇਨਸਾਫ ਨਹੀਂ ਮਿਲਦੇ ਹੈਗੇ ਨਾ ਫਿਰ।
ਹੈਰਾਨੀ ਦੀ ਗੱਲ ਤਾਂ ਇਹ ਹੈ ਨਾ ਕਿ ਇੱਕ ਪਾਸੇ ਚਲੋ ਸ਼ਿਕਾਇਤ ਹੋ ਗਈ, ਇੱਕ ਕਦਮ ਉਸ ਪਾਸੇ ਕਿਹਾ ਜਾ ਸਕਦਾ ਕਿ ਨਤੀਜੇ ਵੱਲ ਲਿਜਾਣ ਵਾਸਤੇ ਇੱਕ ਪੁੱਟਿਆ ਗਿਆ ਕਦਮ ਹੈ, ਪਰ shiromani akali dal ਦੇ ਬਹੁਤੇ ਲੀਡਰ, ਜਿਹਦੇ ਵਿੱਚ ਪ੍ਰੋਫੈਸਰ ਚੰਦੂ ਮਾਜਰਾ ਨੇ, ਹੋਰ ਬੜੇ ਵੱਡੇ ਲੀਡਰ ਨੇ ਅਕਾਲੀ ਦਲ ਦੇ, ਉਹ ਇਹ ਤਾਂ ਰਿਪੋਰਟ ਨੂੰ ਹੀ ਰੱਦ ਕਰ ਰਹੇ ਆ। ਕਹਿੰਦੇ ਰਿਪੋਰਟ ਵਿੱਚ ਇੰਨਾ ਮਜ਼ਬੂਤ ਆਧਾਰ ਨਹੀਂ ਸੀ ਜਿਹਦੇ ਆਧਾਰ ਤੇ ਕਾਰਵਾਈ ਹੋ ਸਕਦੀ। ਕਹਿੰਦੇ shiromani akali dal ਨੂੰ ਡੈਂਟ ਮਾਰਨ ਵਾਲੀਆਂ ਗੱਲਾਂ ਕਰ ਰਿਹਾ ਕੁਝ ਪੱਤਰਕਾਰ, ਮੀਡੀਆ ਅਦਾਰੇ ਤੇ ਕੁਝ ਹੋਰ ਲੋਕ।
ਇਹ ਇਹਨਾਂ ਦੀ ਪ੍ਰੋਬਲਮ ਇਹੀ ਨਾ, shiromani akali dal ਦੇ ਜਿੰਨੇ ਵੀ ਲੀਡਰ ਆ, ਇਹਨਾਂ ਨੂੰ ਲੱਗਦਾ ਕਿ ਅਕਾਲੀ ਦਲ ਪੰਜਾਬ ਦੇ ਮੀਡੀਆ ਕਰਕੇ ਬੈਠਾ ਹੈਗਾ। ਇਹ ਭੁਲੇਖਾ ਇਹਨਾਂ ਦੇ ਵਿੱਚ। ਜੇ ਤੁਸੀਂ ਚੰਗੇ ਕੰਮ ਕਰਦੇ ਤੇ ਸਭ ਕੁਝ ਤੁਹਾਨੂੰ ਇਹ ਨਹੀਂ ਦੇਖਣਾ। ਹੁਣ ਗੱਲ ਇਹ ਨਾ ਕਿ ਤੁਸੀਂ ਰਿਪੋਰਟ ਨੂੰ ਕਿਵੇਂ ਦੇਖਣਾ ਹੈਗਾ। ਤੁਸੀਂ ਰਿਪੋਰਟ ਜੇ ਦੇਖਣੀ ਹੈ ਵੀ ਇਹਦੇ 'ਚ ਕੁਝ ਹੈ ਨਹੀਂ ਸੀ, ਫਿਰ ਤੇ ਕੁਝ ਵੀ ਨਹੀਂ ਹੈ। ਤੇ ਜੇ ਤੁਸੀਂ ਇਨਸਾਫ ਦਿਵਾਉਣਾ ਵਾ ਉਸ ਪਰਿਵਾਰ ਨੂੰ ਤੇ ਫਿਰ ਤੇ ਬਹੁਤ ਕੁਝ ਹੈ। ਰਿਪੋਰਟ ਜਾਣ ਬੁੱਝ ਕੇ ਨਹੀਂ ਪੜ੍ਹੀ ਹੁੰਦੀ। ਅਕਾਲੀ ਦਲ ਦੀ ਮੁਸੀਬਤ ਕੀ ਹੈ, ਪ੍ਰੋਬਲਮ ਕੀ ਹੈ ਕਿ ਕੰਧ ਤੇ ਲਿਖਿਆ ਨਹੀਂ ਪੜ੍ਹ ਰਹੀ ਹੈਗੀ, ਜਾਂ ਇਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ, ਜਾਂ ਜਾਣ ਕੇ ਨਹੀਂ ਪੜ੍ਹਨਾ ਚਾਹੁੰਦੇ ਹੈਗੇ। ਚਾਹੇ ਉਹ ਪ੍ਰੋਫੈਸਰ ਚੰਦੂ ਮਾਜਰਾ ਸਾਹਿਬ ਹੋਣ, ਚਾਹੇ ਹੋਰ ਹੋਰ ਲੀਡਰ ਹੈਗੇ ਨੇ, ਉਹ ਆਪਣੀ ਪਰਿਭਾਸ਼ਾ ਦੇਈ ਜਾ ਰਹੇ ਨੇ। ਹੁਣ ਸਵਾਲ ਹੈ ਕਿ ਇਨਸਾਫ ਕਿਉਂ ਨਹੀਂ, ਇਹ ਮਸਲਾ ਹੈਗਾ।
ਤੁਸੀਂ ਕਿਵੇਂ ਸਮਝਦੇ ਹੋ ਉਹ ਨਹੀਂ ਵੇਖਿਆ ਜਾਂਦਾ ਹੈਗਾ, ਕਾਨੂੰਨ ਕੀ ਕਹਿੰਦਾ ਉਹ ਵੇਖਿਆ ਜਾਂਦਾ ਹੈਗਾ ਕਿ ਬੰਦਾ ਮਰਡਰ ਹੋਇਆ, ਕਿਡਨੈਪ ਹੋਇਆ, ਘਰੋਂ ਚੁੱਕਿਆ, ਟੌਰਚਰ ਹੋਇਆ, ਠੀਕ ਹੈ। ਉਹ ਦੂਜਾ ਸਵਾਲ ਤਿਵਾੜੀ ਦੀ ਰਿਪੋਰਟ ਦੇ ਵਿੱਚ ਜ਼ਿਕਰ ਹੋਇਆ। ਜੇ ਤੁਸੀਂ ਕਹਿੰਦੇ ਹਾਲੇ ਵੀ ਨਹੀਂ ਕੁਝ ਆਇਆ ਤੇ ਫਿਰ ਤੇ ਜੋ ਮਰਜ਼ੀ ਝੂਠ ਬੋਲੀ ਚਲੋ, ਫਿਰ ਤੇ ਤੁਸੀਂ ਕਹਿ ਦੋ ਫਿਰ ਅੱਜ ਕਿਉਂ ਤੁਰੇ ਫਿਰਦੇ ਉਹਨਾਂ ਦੇ ਘਰ ਦੇ ਵਿੱਚ? ਜੇ ਤੁਸੀਂ ਕਹਿੰਦੇ ਕਿ bp Tiwari ਦੀ ਰਿਪੋਰਟ ਤੇ ਕੁਝ ਨਹੀਂ ਹੈ, ਤੇ ਫਿਰ ਅੱਜ ਕਿਉਂ ਉਹਨਾਂ ਦੇ ਘਰਾਂ ਜਾ ਕੇ ਸਰੋਪੇ ਪਾ ਰਹੇ ਹੋ ਜਾਂ ਪਾ ਰਹੇ ਹੋ ਜਾਂ ਪਵਾ ਰਹੇ ਹੋ? ਫਿਰ ਕੀ ਲੋੜ? ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਲੜਨ ਦੀ ਕੇਸ ਹੈ? ਬੈਠ ਜਾਓ ਘਰ, ਫਿਰ ਕੋਈ ਜਾਂਦੇ ਹੈਗੇ ਉਹ। ਮਤਲਬ ਤੁਸੀਂ ਜੇ ਗਲਤੀ ਹੋਈ ਆ, ਤੁਸੀਂ ਇਹ ਦੱਸੋ ਕਿ ਅਸੀਂ ਨਹੀਂ ਕਰ ਪਾਏ, ਮੰਨ ਲਓ ਵੀ ਨਹੀਂ ਕਰ ਪਾਏ ਹੈਗੇ, ਤੇ ਜੇ ਨਹੀਂ ਮੰਨੋਗੇ ਤੇ ਲੋਕ ਤੁਹਾਨੂੰ ਅੱਗੇ ਤੁਸੀਂ ਲੋਕਾਂ ਦੀਆਂ ਨਜ਼ਰਾਂ 'ਚ ਉਤਰੇ ਹੋਏ ਨੇ। ਤੁਸੀਂ ਮੰਨਦੇ ਕਿਹੜੇ ਵੇਲਾ ਇਸ ਮਸਲੇ ਦੇ ਵਿੱਚ? ਤੁਸੀਂ ਬਰਗਾੜੀ ਦੇ ਵਿੱਚ ਮੰਨੀ ਕਿ ਸਾਡੀ ਗਲਤੀ ਸੀ, ਬਹਿਬਲ ਕਲਾਂ ਦੇ ਵਿੱਚ ਮੰਨੀ ਸੀ ਸਾਡੀ ਗਲਤੀ, ਸੈਣੀ ਨੂੰ ਡੀਜੀਪੀ ਲਾਉਣਾ ਮੰਨਿਆ ਸਾਡੀ ਗਲਤੀ, ਅਜ਼ਹਾਰ ਆਲਮ ਨੂੰ ਅਕਾਲੀ ਦਲ 'ਚ ਸ਼ਾਮਲ ਕਰਨ ਮੰਨਿਆ ਸੀ ਗਲਤੀ ਹੈਗੀ ਹੈ। ਤੁਹਾਡੇ ਵੇਲੇ ਤਾਂ ਤੁਸੀਂ ਕਹਿੰਦੇ ਸੀ ਜੋ ਕੋਟਕਪੂਰਾ ਹੋਇਆ ਪੁਲਿਸ ਵੀ ਅਣਪਛਾਤੀ ਹੁੰਦੀ ਹੈ। ਮਤਲਬ ਪ੍ਰੋਬਲਮ ਇਹੀ ਹੈ, ਕੋਈ ਵੀ ਹੋਵੇ ਸਰਕਾਰ, ਜਦੋਂ ਸਰਕਾਰ 'ਚ ਹੋਣ ਤਾਂ ਉਹ ਕਹਿੰਦੇ ਕਿ ਬੱਲੇ ਬੱਲੇ, ਜਦੋਂ ਸਰਕਾਰ 'ਚੋਂ ਬਾਹਰ ਹੋਣ ਫਿਰ ਉਹ ਆਪਣੀ ਪਰਿਭਾਸ਼ਾ ਦੱਸਦੇ ਨੇ। ਹੁਣ ਜਿਹੜੇ ਵਕੀਲ ਨੇ, ਨਾਮ ਵਕੀਲ, ਉਹ ਤੇ ਕਹਿ ਰਹੇ ਨੇ ਕਿ ਉਹ ਬੀਬੀ ਤਿਵਾੜੀ ਨੇ ਸਭ ਕੁਝ ਦੱਸਦਾ। ਜਿਹੜਾ ਉਦੋਂ ਐਡਵੋਕੇਟ ਲੜ ਰਹੇ ਜਿਨ੍ਹਾਂ ਦੇ ਕੇਅਰ ਲਖਨਪਾਲ, ਰੰਜਨ ਲਖਨਪਾਲ ਸਾਹਿਬ, ਉਹ ਕਹਿੰਦੇ ਮੈਨੂੰ ਕੇਪੀਐਸ ਗਿੱਲ ਨੇ ਸਿੱਧੀ ਧਮਕੀ ਦਿੱਤੀ ਜੇ ਕੇਸ ਲੜ ਦੇਖ ਲਈ ਤੈਨੂੰ ਵੀ ਤੇਰਾ ਵੀ ਬੰਦੋਬਸਤ ਕਰ ਦਾਂਗੇ। ਉਹ ਸਾਰੀਆਂ ਚੀਜ਼ਾਂ ਤੇ ਹੈ ਹੀ ਹਨ। ਪ੍ਰੋਬਲਮ ਅਕਾਲੀ ਦਲ ਦੀ ਇਹ ਆ ਗਈ ਕਿ ਅਕਾਲੀ ਦਲ ਹਜੇ ਵੀ ਆਪਣੀਆਂ ਗਲਤੀਆਂ ਤੋਂ ਸਿੱਖ ਨਹੀਂ ਰਿਹਾ ਹੈਗਾ। ਜਾਂ ਤੇ ਕਹਿ ਦਿਓ ਕਿ ਨਹੀਂ ਅਸੀਂ ਇਨਸਾਫ ਨਹੀਂ। ਔਰ ਦੂਜੀ ਗੱਲ ਤੁਸੀਂ ਫਿਰ ਇੱਕ ਇਹ ਵੀ ਕਿਹਾ ਸੀ ਕਿ ਅਸੀਂ ਜਿੰਨੇ ਪੰਜਾਬ 'ਚ ਝੂਠੇ ਮੁਕਾਬਲੇ ਹੋਏ ਅਸੀਂ ਉਹਨਾਂ ਦਾ ਇੱਕ ਇੱਕ ਕਮਿਸ਼ਨ ਬਣਾਵਾਂਗੇ, ਉਹ ਤੇ ਤੁਸੀਂ ਬਣਾਇਆ ਨਹੀਂ। ਉਹ ਤੁਹਾਡਾ 1997 ਦੇ ਵਿੱਚ ਚੋਣ ਘੋਸ਼ਣਾ ਪੱਤਰ ਦੇ ਵਿੱਚ ਸ਼ਾਮਲ ਸੀ, ਉਹ ਕਿਉਂ ਨਹੀਂ ਬਣਾਇਆ ਹੈਗਾ? ਫਿਰ ਦੁਬਾਰਾ ਉਹਦੇ 'ਚ ਆ ਜਾਂਦੀ, ਸਾਰੀ ਜਾਂਚ ਆ ਜਾਂਦੀ। ਤੇ ਜੇ ਹਾਲੇ ਵੀ ਅਸੀਂ ਝੂਠ ਬੋਲੀ ਜਾਵਾਂ ਜਾਂ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਨ ਨੂੰ ਲੱਗਾਂਗੇ ਤੇ ਫਿਰ ਤੇ ਦੂਜਾ ਕੀ ਨਾ ਇਹ ਜੋ ਮਰਜ਼ੀ ਕਰੀ ਜਾਓ। ਤੇ ਜੇ ਤੁਸੀਂ ਕਹਿੰਦੇ ਕਿ ਸਾਨੂੰ ਅਕਾਲੀ ਦਲ ਨੂੰ ਡੰਟ ਪਾਉਣਾ, ਅਕਾਲੀ ਦਲ ਨੂੰ ਡੰਟ ਕਿਹਨੇ ਪਾਇਆ? ਤੁਸੀਂ ਖੁਦ ਪਾਇਆ। ਚੰਦੂ ਮਾਰੇ ਦੇ ਦੋ ਮੁੰਡੇ ਨੇ, ਦੋਨੇ ਅਕਾਲੀ ਦਲ ਦੇ ਵਿੱਚ ਲੀਡਰ, ਭਾਂਜੇ ਵੀ ਲੀਡਰ, ਡੰਟ ਪਰਿਵਾਰਕ ਲੋਕ ਉਹਨੇ ਪਾਇਆਗਾ। ਭਾਂਜਾ ਵੀ ਲੜੇ, ਮੁੰਡਾ ਵੀ ਲੜੇ, ਡੰਟ ਬਾਦਲ ਦਾ ਟੱਬਰ ਸਾਰੇ ਇਲੈਕਸ਼ਨ ਲੜ ਰਹੇ। ਮਲੂਕਾ ਸਾਹਿਬ ਦਾ ਲੜਕਾ, ਭੂੰਦੜ ਸਾਹਿਬ ਦਾ ਲੜਕਾ, ਰਣੀਕ ਸਾਹਿਬ ਦਾ ਲੜਕਾ, ਸੁੱਚਾ ਸਿੰਘ ਕਾਹਲੋਂ ਦਾ ਉਹਦਾ ਲੜਕਾ, ਲੰਗਾਹ ਦਾ ਲੜਕਾ, ਸਾਰੇ ਤੇ ਟੱਬਰ ਡੰਟ ਤੇ ਤੁਹਾਡੇ ਟੱਬਰਾਂ ਨੇ ਪਾਇਆ ਹੈਗਾ। ਮੀਡੀਆ ਨੇ ਤੇ ਪੰਜਾਬ ਦੇ ਲੋਕਾਂ ਨੇ ਨਹੀਂ ਡੰਟ ਪਾਇਆ। ਡੰਟ ਤੇ ਉਹ ਪਾਇਆ ਜਦੋਂ ਤੁਹਾਡੇ ਵੇਲੇ ਗੈਂਗਸਟਰਵਾਦ ਵਧਿਆ, ਡੰਟ ਤੇ ਤੁਹਾਡੇ ਵੇਲੇ ਜਦੋਂ ਮਾਫੀਆ ਆਇਆ ਵੰਨ ਸੁਵੰਨਾ, ਚਾਹੇ ਉਹ ਕੇਬਲ ਮਾਫੀਆ ਸੀ, ਚਾਹੇ ਉਹ ਰੇਤ ਮਾਫੀਆ, ਚਾਹੇ ਸ਼ਰਾਬ ਮਾਫੀਆ, ਡੰਟ ਤੇ ਉਹਨਾਂ ਪਾਇਆ। ਡੰਟ ਤੇ ਨਸ਼ਾ ਜਦੋਂ ਵਧਿਆ ਗਿਆ ਤੁਸੀਂ ਕੰਟਰੋਲ ਹੀ ਕੀਤਾ, ਡੰਟ ਤੇ ਉਹ ਪਾਇਆ ਗਿਆ। ਪੰਜਾਬ ਦੇ ਮੀਡੀਆ ਨੇ ਨਹੀਂ ਡੰਟ ਪਾਇਆ, ਡੰਟ ਪਿਆ ਤੁਹਾਡੀਆਂ ਟੱਬਰਵਾਦ, ਤੁਹਾਡੀਆਂ ਕਰਤੂਤਾਂ ਕਰਕੇ ਡੰਟ ਪਿਆ ਗਾ। ਅਕਾਲੀ ਦਲ ਡੰਟ, ਅਕਾਲੀ ਦਲ ਥੋੜਾ ਮਰਿਆ, ਤੁਹਾਨੂੰ 5-7 ਲੀਡਰਾਂ ਨੂੰ ਲੱਗੀਆਂ ਹੋਈਆਂ ਮਿਰਚਾਂ। ਅਕਾਲੀ ਦਲ ਤੇ ਮਜ਼ਬੂਤ ਗਰਾਊਂਡ ਲੈਵਲ ਤੇ, ਉਹ ਕਹਿੰਦੇ ਉਹ ਲੀਡਰਸ਼ਿਪ ਤੇ ਸਵਾਲ ਖੜੇ ਕਰ ਰਹੇ ਨੇ। ਡੰਟ ਉਹ ਚੀਜ਼ ਹੈ। ਤੇ ਜੇ ਚੰਦੂ ਮਾਜਰਾ ਸਾਹਿਬ ਉਹ ਡੰਟ ਨੂੰ ਨਹੀਂ ਪਛਾਣਦੇ ਹੈਗੇ, ਦਿਖਾਵੇ ਵਾਸਤੇ ਚੰਦੂਮਾਜਰਾ ਸਾਹਿਬ ਕੁਝ ਕਹਿ ਸਕਦੇ ਨੇ, ਅੰਦਰੋਂ ਉਹਨਾਂ ਨੂੰ ਵੀ ਪਤਾ ਕਿ ਸਾਡੀ ਹਾਲਤ ਕਿੰਨੀ ਪਤਲੀ ਹੋਈ ਹੈ, ਕਿਉਂਕਿ ਇਹਨਾਂ ਲੀਡਰਾਂ ਨੇ ਕੀ ਹੈ, ਕਿਸੇ ਨੂੰ ਅੱਗੇ ਵਧਣ ਨਹੀਂ ਦਿੱਤਾ। ਅਕਾਲੀ ਦਲ ਦਾ ਜਿੰਨਾ ਤੁਸੀਂ ਉੱਥੋਂ ਚਲੋ ਗੁਰਦਾਸਪੁਰ ਤੋਂ ਲੈ ਕੇ ਡੇਰਾ ਬੱਸੀ ਪੂਰਾ ਐਂ ਘੁੰਮਦੇ ਘੁਮਾਉਂਦੇ ਆ ਜਾਓ, 117 ਦੇ ਵਿੱਚ ਸਾਰੇ ਉਹਨਾਂ ਦੇ ਆ, ਮੁੰਡੇ ਇਹਨਾਂ ਦੇ ਨੇ, ਨੌਵਾਂ ਇਹਨਾਂ ਦੀਆਂ ਵਾ, ਭਰਾ ਇਹਨਾਂ, ਜੇ ਕੋਈ MLA ਬਣ ਗਿਆ, ਉਹਦੇ ਭਰਾ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਬਣਾ ਤਾ, ਕਿਸੇ ਨੂੰ ਉੱਥੋਂ ਬਣਾ ਤਾ, ਕੋਈ MP ਬਣ ਗਿਆ, ਕੋਈ MLA ਬਣ ਗਿਆ। ਉਹ ਡੰਟ ਆ ਅਕਾਲੀ ਦਲ ਦਾ ਕਿ ਵਿਚਾਰੇ ਜਿਹੜੇ ਆਮ ਲੋਕ ਨੇ ਉਹ ਆਏ ਨਹੀਂ ਪੋਲਿਟਿਕਸ ਦੇ ਵਿੱਚ, ਅਕਾਲੀ ਦਲ ਦੇ ਵਿੱਚੋਂ ਗਰੀਬ ਘਰਾਂ ਦੇ ਕੋਈ ਲੋਕ ਆਏ ਨਹੀਂ ਹੈਗੇ, ਪਰਿਵਾਰਵਾਦ ਚੱਲਦਾ ਰਿਹਾ ਹੈਗਾ, ਗਾਂਹ ਪੀੜ੍ਹੀਆਂ ਤਿੰਨ ਤਿੰਨ ਪੀੜ੍ਹੀਆਂ ਆ ਗਈਆਂ। ਤੇ ਇਸੇ ਕਰਕੇ ਤੇ aam aadmi party ਵਾਲੇ ਲੋਕੀ ਗੱਲਾਂ ਕਰਦੇ ਨੇ ਵੀ ਜਿਹੜੇ ਕਦੀ ਪੰਚ ਨਹੀਂ ਬਣੇ ਪਿੰਡਾਂ 'ਚ ਜਾਂ ਸਰਪੰਚ ਨਹੀਂ ਬਣੇ, ਉਹ MLA ਤੇ ਮੰਤਰੀ ਬਣੇ ਨੇ। ਉਹ ਡੰਟ ਇਹ ਵਾ, ਅਕਾਲੀ ਦਲ ਦਾ ਡੰਟ ਇਹ ਨਹੀਂ ਹੈ ਕਿ ਮੀਡੀਆ ਨੇ ਤੇ ਸੱਚ ਦੱਸ ਰਹੇ ਹੈਗੇ ਨੇ ਵੀ ਭਾਈ ਤੁਹਾਡੇ ਵੇਲੇ ਆਹ ਹੋਇਆ ਸੀ, ਜੇ ਇਨਕੁਆਇਰੀ ਮਾਰ ਕੀਤੀ ਸੀ ਤੁਸੀਂ ਸਜ਼ਾ ਕਿਉਂ ਨਹੀਂ ਦਿੱਤੀ ਹੈਗੀ। ਇਹ ਡੰਟ ਤੇ ਪਾਇਆ ਤੁਹਾਨੂੰ sumedh saini ਨੇ, ਡੰਟ ਤੇ ਤੁਹਾਨੂੰ ਪਾਇਆ ਉਹਨੇ ਅਜ਼ਹਾਰ ਆਲਮ ਨੇ, ਡੰਟ ਤੇ ਪਾਇਆ ਤੁਹਾਡੇ ਜਿਹੜਾ ਮੌਕੇ ਤੇ ਤੁਸੀਂ ਡੇਰੇ ਵਾਲਿਆਂ ਦੀਆਂ ਵੋਟਾਂ ਦੀ ਲਾਲਚ ਦੇ ਵਿੱਚ ਉਹ ਉਦਣ ਜਿਹੜਾ ਤੁਹਾਡੇ ਕੋਲ ਚੰਗੀ ਤਰ੍ਹਾਂ ਟੈਕਲ ਨਹੀਂ, ਹੈਂਡਲ ਨਹੀਂ ਹੋਇਆ। ਗੁਰੂ ਸਾਹਿਬ ਦੇ ਪੰਨੇ ਖਿਲਾਰੇ ਹੁਣ, ਪਹਿਲਾਂ ਵੰਗਾਰਿਆ ਹੋਵੇ, ਫਿਰ ਪਾੜੇ ਹੋਣ, ਫਿਰ ਖਿਲਾਰੇ ਹੋਣ, ਤੁਸੀਂ ਉਦੋਂ ਫੜੇ ਨਹੀਂ। ਜਿਹੜੇ ਉਦੋਂ ਡੇਰਾ ਦੇ ਕਰਤਾ ਧਰਤਾ ਉਹ ਜਵਾਈਆਂ ਵਾਂਗੂ ਰੱਖੇ ਸੀ। ਇੱਕ ਜਿਪਸੀ ਅੱਗੇ ਜਾਂਦੀ, ਇੱਕ ਪਿੱਛੇ ਰਹਿੰਦੀ ਸੀ, ਵਿਚਕਾਰ ਉਹ ਡੇਰੇ ਵਾਲੇ ਪ੍ਰੇਮੀ ਚੱਲਦੇ ਹੁੰਦੇ ਸੀ, ਜਿਹੜਾ ਇਹਨਾਂ ਦਾ ਜਿਹਦਾ ਬਾਅਦ ਚ ਜੇਲ੍ਹ ਦੇ ਵਿੱਚ ਕਤਲ ਹੋ ਗਿਆ। ਡੰਟ ਉਹਨਾਂ ਲੋਕਾਂ ਨੇ ਪਾਇਆ ਹੈਗਾ। ਡੰਟ ਖੁਦ ਨਾ ਮੀਡੀਆ ਨੇ ਪੰਜਾਬ ਦੀ, ਡੰਟ ਤੁਸੀਂ ਆਪਣੇ ਹੱਥੀਂ ਆਪ ਪਾਇਆ ਹੈਗਾ। ਅਕਾਲੀ ਦਲ ਦੀਆਂ ਜੇ ਜੜ੍ਹਾਂ ਵੱਢੀਆਂ ਗਈਆਂ ਜਾਂ ਅਕਾਲੀ ਦਲ ਅੱਜ ਜੜ੍ਹਾਂ ਤੋਂ ਹਿੱਲਿਆ ਪਿਆ, ਉਹਦੇ 'ਚ ਅਕਾਲੀ ਦਲ ਦੀ ਲੀਡਰਸ਼ਿਪ ਜ਼ਿੰਮੇਵਾਰ ਆ, ਕੋਈ ਹੋਈ ਨਹੀਂ, ਮੀਡੀਆ ਜ਼ਿੰਮੇਵਾਰ ਨਹੀਂ ਹੈਗਾ।
ਅਗਲਾ ਮਸਲਾ ਸਿਆਸਤ ਨਾਲ ਜੁੜਿਆ ਹੋਇਆ ਹੈ ਕਿ shiromani akali dal ਦੀ ਤਾਂ ਸਿਆਸਤ ਆਪਣੇ ਪੱਧਰ ਤੇ ਚੱਲ ਰਹੀ ਹੈ ਜਿਹੜੀ ਚੱਲ ਰਹੀ ਹੈ, ਪਰ ਕਾਂਗਰਸ ਤੇ aam aadmi party ਦੀਆਂ ਚਰਚਾਵਾਂ ਬੜੀਆਂ ਗੱਠਜੋੜ ਨੂੰ ਲੈ ਕੇ। ਅੱਜ arvind kejriwal ਇੱਕ ਟਵੀਟ ਕਰਦੇ ਆ ਕਿ ਪਿਛਲੇ 70 ਸਾਲਾਂ 'ਚ ਬਾਕੀਆਂ ਨੇ ਬਹੁਤ ਲੁੱਟ ਲਿਆ, ਪਰ ਪੰਜਾਬ ਨੂੰ ਖੁਸ਼ਹਾਲੀ ਦੇ ਰਾਹ ਤੇ ਲਿਜਾਣ ਲਈ ਅਸੀਂ ਹਮੇਸ਼ਾ ਤਤਪਰ ਹਾਂ, ਹਮੇਸ਼ਾ ਵਚਨਬੱਧ ਹਾਂ। ਉਸੇ ਨੂੰ ਰੀਟਵੀਟ ਕਰਦੇ ਆ ਮੁੱਖ ਮੰਤਰੀ bhagwant mann ਕਹਿੰਦੇ, ਕੇਜਰੀਵਾਲ ਸਾਹਿਬ ਤੁਸੀਂ ਤਾਂ ਪਾਰਦਰਸ਼ੀ ਰਾਜਨੀਤੀ ਦਾ, ਇਮਾਨਦਾਰੀ ਦਾ ਦੀਵਾ ਜਗਾਇਆ, ਉਸੇ ਰੌਸ਼ਨੀ ਨੂੰ ਲੈ ਕੇ ਅਸੀਂ ਪੰਜਾਬ 'ਚ ਕੰਮ ਕਰ ਰਹੇ ਹਾਂ ਤੇ ਇਸੇ ਕਰਕੇ ਪੰਜਾਬ ਹੀਰੋ ਬਣੇਗਾ ਤੇ 13-0 ਵਾਲਾ ਜਿਹੜਾ ਨਾਅਰਾ ਉਹ ਪੂਰਾ ਪੂਰਾ ਅਸੀਂ ਕਰ ਦੇਣਾ ਫਾਈਨਲ।
ਸੰਦੀਪ, ਅਸਲ ਦੇ ਵਿੱਚ ਜਿਵੇਂ ਬੀਜੇਪੀ ਵੀ ਕਹਿੰਦੀ ਹੈ ਕਿ 1952 'ਚ ਜਦੋਂ ਪਹਿਲੀ ਵਾਰ ਸਰਕਾਰ ਬਣੀ ਹੈ ਨਾ, ਉਦੋਂ ਤੋਂ ਲੈ ਕੇ ਹੁਣ ਤੱਕ 2014 ਤੱਕ ਹਿੰਦੁਸਤਾਨ ਦੇ ਵਿੱਚ ਕੰਮ ਨਹੀਂ ਹੋਇਆ। ਉਸੇ ਤਰ੍ਹਾਂ ਸੇਮ ਵੇ ਦੇ ਨਾਲ ਕੇਜਰੀਵਾਲ ਸਾਹਿਬ ਜਾਂ aam aadmi party ਵਾਲੇ ਕਹਿੰਦੇ ਪੰਜਾਬ 'ਚ ਕੰਮ ਨਹੀਂ ਹੋਇਆ। ਮੈਂ ਕਹਿੰਦਾ ਪੰਜਾਬ ਦੇ ਵਿੱਚ ਬਹੁਤ ਕੰਮ ਹੋਇਆ, ਕਿੱਥੇ ਪੰਜਾਬ ਸੀ ਤੇ ਕਿੱਥੇ ਪਹੁੰਚ ਗਿਆ ਹੈਗਾ। ਠੀਕ ਹੈ, ਉਹ ਪੰਜਾਬ ਸੰਭਾਲਿਆ ਨਹੀਂ ਗਿਆ। ਪੰਜਾਬ 'ਚ ਜਿੰਨਾ ਕੰਮ ਹੋਇਆ ਉਹ ਇੰਡੀਆ ਦੇ ਕਿਸੇ ਕੋਨੇ, ਕਿਸੇ ਹੋਰ ਮੁਲਕ ਦੇ ਵਿੱਚ ਨਹੀਂ ਹੋਇਆ। ਕੇਜਰੀਵਾਲ ਸਾਹਿਬ ਜਿਸ ਹਰਿਆਣੇ ਦੇ ਨੇ, ਉੱਥੇ ਇੰਨਾ ਕੰਮ ਨਹੀਂ ਕਦੀ ਹੋਇਆ। ਦਿੱਲੀ ਦੇ ਵਿੱਚ ਓਨਾ ਕੰਮ ਨਹੀਂ ਹੋਇਆ, ਕਿਉਂਕਿ ਦਿੱਲੀ ਤੇ ਚਲਾਉਂਦਾ ਸੈਂਟਰ ਚਲਾਉਂਦਾ ਹੈਗਾ, ਦਿੱਲੀ ਤੇ ਆਪ ਸਰਕਾਰ ਕਿੱਥੇ ਚਲਾਉਂਦੀ ਹੈਗੀ ਹੈ। ਪੰਜਾਬ 'ਚ ਜਿੰਨਾ ਕੰਮ ਹੋਇਆ ਆਜ਼ਾਦੀ ਤੋਂ ਬਾਅਦ ਓਨਾ ਕਿਤੇ ਵੀ ਨਹੀਂ ਕੰਮ ਹੋਇਆ। ਹਿੰਦੁਸਤਾਨ ਦੇ ਵਿੱਚ ਬਹੁਤ ਕੰਮ ਹੋਇਆ ਆਜ਼ਾਦੀ ਮਿਲਣ ਤੋਂ ਬਾਅਦ।
ਇੰਡੀਆ ਦੇ ਨਾਲ ਕਈ ਮੁਲਕ ਆਜ਼ਾਦ ਹੋਏ ਨੇ, ਉਹ ਦੇਖ ਲਓ ਤੇ ਆਪਣੇ ਦੇਖ ਲਓ। ਇਹਦੇ ਜੋ ਵੈਸੇ ਤੁਸੀਂ ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਨਹਿਰੂ, ਗਾਂਧੀ, ਡਾਕਟਰ ਮਨਮੋਹਨ ਸਿੰਘ ਹੋਣਾ ਦਾ ਨਾਮ ਮਾਈਨਸ ਕਰਨਾ ਹੋਵੇ, ਪੰਜਾਬ ਦੇ ਵਿੱਚ ਵੀ ਜਿੰਨਾ ਜਿਹਾ ਕੰਮ ਕੈਰੋਂ ਸਾਹਿਬ ਨੇ ਕੀਤਾ, ਬਾਦਲ ਸਾਹਿਬ ਨੇ ਕੀਤਾ ਜਾਂ ਹੋਰ ਮੁੱਖ ਮੰਤਰੀ ਨੇ ਕੀਤਾ, ਉਹਨੂੰ ਤੁਸੀਂ ਮਾਈਨਸ ਕਰਕੇ ਦਿਖਾ ਰਹੇ, ਪਰ ਉਹ ਇੱਦਾਂ ਨਹੀਂ ਹੁੰਦਾ ਕੰਮ। ਉਸ ਤੋਂ ਵੱਡੀ ਲਕੀਰ ਖਿੱਚਣੀ ਪਏਗੀ। 22 ਮਹੀਨਿਆਂ 'ਚ ਪੰਜਾਬ ਦੇ ਵਿੱਚ ਕਿਹੜਾ ਐਡਾ ਵੱਡਾ ਕੰਮ ਹੋ ਜਾਏ, ਅਸੀਂ ਪਿਛਲੇ 70 ਸਾਲ ਭੁੱਲ ਜਾਈਏ ਕਿ ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਹੋਇਆ। 22 ਮਹੀਨਿਆਂ ਦੇ ਵਿੱਚ ਕੀ ਕੰਮ ਕੀਤਾ ਗਿਆ ਸਿਵਾਏ ਬਿਜਲੀ ਫ੍ਰੀ? ਉਹੀ ਕੰਮ, ਹੋਰ ਕੀ ਕੰਮ ਹੋਇਆ? ਜਿਹੜੀਆਂ ਲਾਇਬ੍ਰੇਰੀਆਂ ਨੇ, ਇਹ ਬਠਿੰਡੇ ਦੇ ਵਿੱਚ 4 ਲਾਇਬ੍ਰੇਰੀਆਂ ਜ਼ਬਰਦਸਤ ਫੁੱਲੀ ਏਸੀ, ਹੋਰ ਵੀ ਲਾਇਬ੍ਰੇਰੀਆਂ ਹੈਗੀ। ਮਤਲਬ ਪਿਛਲੀਆਂ ਸਰਕਾਰਾਂ ਨੇ ਈਵੈਂਟ ਨਹੀਂ ਬਣਾਏ ਹੈਗੇ ਨੇ। ਇਹ ਤਾਂ ਸਾਰੇ ਪੰਜਾਬ ਦੇ ਵਿੱਚ ਪਹਿਲੇ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਖੁੱਲ੍ਹੀਆਂ ਹੋਈਆਂ। ਇਹ ਤੇ ਪਹਿਲਾਂ ਹੀ ਇੱਕ ਉਹ ਬਠਿੰਡੇ ADC ਹੁੰਦਾ ਸੀ, ਰਾਮਵੀਰ ਹੀ ਮੇਰੇ ਖਿਆਲ ISO, ਉਹਨੇ ਘੱਟੋ ਘੱਟ ਬਠਿੰਡੇ ਦੇ ਵਿੱਚ 100 ਦੇ ਕਰੀਬ ਟਾਰਗੇਟ ਸੀ ਉਹਨੇ ਕਿ ਮੈਂ ਲਾਇਬ੍ਰੇਰੀਆਂ ਖੋਲ੍ਹਣੀਆਂ ਹੈਗੀਆਂ। ਠੀਕ, ਉਹਨੂੰ ਮੌਕਾ ਨਹੀਂ ਮਿਲਿਆ, ਉਸ ਤੋਂ ਬਾਅਦ ਸਰਕਾਰਾਂ ਬਦਲ ਗਈਆਂ। ਪਰ ਇਹ ਸਵਾਲ ਹੈ ਕਿ ਤੁਸੀਂ 70 ਸਾਲਾਂ ਦੇ ਵਿੱਚ ਕੀ ਪੰਜਾਬ ਨੇ ਬਹੁਤ ਕੁਝ ਕੀਤਾ, ਖੱਟਿਆ ਹੈਗਾ, ਬਹੁਤ ਕੁਝ ਕਮਾਇਆ ਹੈਗਾ। ਪੰਜਾਬ ਤੋਂ ਪੜ੍ਹ ਕੇ ਕਈ IAS officer ਬਣੇ ਨੇ, ਡਾਕਟਰ ਬਣੇ, ਇੰਜੀਨੀਅਰ ਬਣੇ ਨੇ। ਉਹ ਜਿਹੜਾ ਮਿਸਟਰ ਕੈਪਸੂਲ ਸਿੰਘ ਵਰਗੇ ਫਿਲਮਾਂ ਨੇ ਪੰਜਾਬ ਦੇ ਹੀ, ਉਹ ਪੰਜਾਬੋਂ ਹੀ ਪੜ੍ਹ ਕੇ ਗਏ ਸੀ ਨਾ। ਉਹਦੇ ਐਵੇਂ ਇੰਨਾ ਵੀ ਨਹੀਂ ਝੂਠ ਬੋਲਣਾ ਚਾਹੀਦਾ ਜਿਵੇਂ ਦੇਸ਼ ਦੇ ਵਿੱਚ ਚੱਲ ਰਿਹਾ ਹੈਗਾ। ਰਹੀ ਗੱਲ ਕਿ ਤੁਸੀਂ ਹੁਣ ਕਹਿ ਰਹੇ ਕਿ 13-0 ਨਾਲ ਅਸੀਂ ਜਿੱਤਾਂਗੇ, ਇਹਦਾ ਮਤਲਬ ਹੈ ਕਿ ਵਰਕਾ ਪਾੜ ਦਿੱਤਾ ਜਾਵੇ ਪੰਜਾਬ ਦੇ ਵਿੱਚ ਕਿ ਗੱਠਜੋੜ ਨਹੀਂ ਹੋ ਰਿਹਾ। ਉਹ ਕਹਿ ਰਹੇ ਕਿ ਅਸੀਂ ਜਿੱਤਾਂਗੇ 13 ਦੇ 13, ਮਤਲਬ aam aadmi party 13 ਜਿੱਤੂਗੀ। ਇਹਦਾ ਮਤਲਬ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਗੱਠਜੋੜ ਨਹੀਂ ਹੋ ਰਿਹਾ, ਦਿੱਲੀ ਗੱਠਜੋੜ ਹੋ ਰਿਹਾ ਕਿ ਜਿੱਥੇ 4 ਤੇ ਲੜੂਗੀ ਆਪ, 3 ਤੇ ਲੜੂਗੀ ਕਾਂਗਰਸ। ਇੱਥੇ ਦੇਖਦੇ ਹਾਂ ਕਿ ਜੇ ਇੱਕ ਪਾਸੇ bhagwant mann ਸਾਹਿਬ ਕਹਿ ਰਹੇ ਨੇ, ਕੇਜਰੀਵਾਲ ਸਾਹਿਬ ਕਹਿ ਰਹੇ ਨੇ ਕਿ ਅਸੀਂ 13-0 ਨਾਲ ਜਿੱਤਾਂਗੇ ਨਾ, ਇਹਦਾ ਮਤਲਬ ਹੋ ਗਿਆ 13 ਜਿੱਤੂ ਵੀ ਅਸੀਂ aam aadmi party ਦੇ ਹੀ ਜਿੱਤਣਗੇ, ਗੱਠਜੋੜ ਦੀ ਤਾਂ ਗੱਲ ਨਹੀਂ ਕਰ ਰਹੇ ਹੈਗੇ ਨਾ। ਜਾਂ ਹੋ ਸਕਦਾ ਕਿ ਸਿਆਸਤ ਦੇ ਵਿੱਚ ਕਹਿੰਦੇ ਸੰਭਾਵਨਾਵਾਂ ਬਣੀਆਂ ਰਹਿੰਦੀਆਂ, ਲੇਕਿਨ ਫਿਲਹਾਲ ਜਿਵੇਂ CM ਸਾਹਿਬ ਦੀ ਬੀਤੇ ਦਿਨ ਸਟੇਟਮੈਂਟ ਆਈ ਹੈ ਕਿ ਅਸੀਂ ਪੰਜਾਬ 13-0 ਦਾ ਇੱਕ ਰਿਕਾਰਡ ਹੋਏਗਾ ਵੀ 13 ਸਾਡੇ ਹੋਣਗੀਆਂ, 0 ਕਿਸੇ ਦੀ ਹੋਰ ਹੋਏਗੀ, ਕਿਉਂਕਿ ਇਸ ਤੋਂ ਪਹਿਲਾਂ ਕਦੀ ਹੋਇਆ ਨਹੀਂ। ਸਿਰਫ 89 ਦੇ ਵਿੱਚ ਹੋਇਆ ਜਦੋਂ ਮਾਨ ਹੋਣਾ ਦਾ ਲੜੇ ਸੀ, ਸਿਰਫ 2 ਸੀਟਾਂ ਕਾਂਗਰਸ ਪਾਰਟੀ ਨੂੰ ਆਈਆਂ ਸੀ, ਇੱਕ ਅੰਮ੍ਰਿਤਸਰ ਤੋਂ ਰਘੂ ਨੰਦ ਲਾਲ ਭਾਟੀਆ, ਇੱਕ ਵੀ ਜਿਹੜੀ ਗੁਰਦਾਸਪੁਰ ਤੋਂ ਹੀ ਬੀਬੀ ਸੁਖਬੰਸ ਕੌਰ ਭਿੰਡਰ। ਬਾਕੀ 11 ਦੇ 11 ਸਾਰੇ ਕੋਈ 4 ਲੱਖ ਨਾਲ ਜਿੱਤਿਆ, 3 ਲੱਖ ਨਾਲ ਜਿੱਤਿਆ, 5 ਲੱਖ ਨਾਲ ਜਿੱਤਿਆ ਸੀ ਨਾ। ਤੇ ਇਸ ਕਰਕੇ ਉਹ ਸੀ ਕਿ ਇੱਥੇ ਇਹ ਹੁਣ ਸਵਾਲ ਹੈ, ਗੱਠਜੋੜ ਵਾਲਾ ਮਸਲਾ ਆ ਗਿਆ ਕਿ ਕਾਂਗਰਸ ਪਾਰਟੀ ਤੇ ਅੱਗੇ ਨਹੀਂ ਚਾਹੁੰਦੀ ਨਹੀਂ ਹੋਵੇ, ਪਰ ਆ ਜਿਹੜਾ 13-0 ਵਾਲਾ CM ਸਾਹਿਬ ਨੇ ਕਰਦਾ ਇੱਕ ਐਲਾਨ ਕਰਦਾ, ਇਹਦੇ ਤੋਂ ਕਲੀਅਰ ਮੈਨੂੰ ਲੱਗਦਾ ਸੰਦੇਸ਼ ਹੀ ਆ ਕਿ ਪੰਜਾਬ 'ਚ ਗੱਠਜੋੜ ਨਹੀਂ ਹੋਏਗਾ।
ਪਰ ਵਿੱਚ ਪਤਾ ਇਹ ਵੀ ਹੈ ਨਾ, ਚਰਚਾ ਲੱਗੀਆਂ ਕਿ ਪੰਜਾਬ 'ਚ ਹੋਵੇ ਨਾ ਹੋਵੇ, ਪਰ ਕੇਜਰੀਵਾਲ ਦੀਆਂ ਉੱਥੇ ਜੜ੍ਹਾਂ ਹਿਲਾਈਆਂ ਪਈਆਂ ਈਡੀ ਦੇ ਸਮਨਾਂ ਨੇ। ਈਡੀ ਦਾ ਚੌਥਾ ਸਮਨ ਆਉਂਦਾ 18 ਤਰੀਕ ਨੂੰ, ਉੱਥੇ ਵੀ ਉਦੋਂ ਜਾਂਦੇ ਆ ਕਿ ਨਹੀਂ ਜਾਂਦੇ। ਕਹਿੰਦੇ arvind kejriwal ਦੀ ਤਾਂਘ ਜ਼ਿਆਦਾ ਬਣ ਗਈ ਆ ਉਦੋਂ ਦੀ, ਜਾਂ ਉਹਦੀ ਸਮਨਿੰਗ ਹੋ ਰਹੀ ਹੈ ਕਿ ਗੱਠਜੋੜ ਚਲੋ ਕਿਸੇ ਸੂਬੇ 'ਚ ਤਾਂ ਹੋਵੇ ਹੀ।
ਗੱਠਜੋੜ ਕਿਉਂਕਿ 28 ਪਾਰਟੀਆਂ ਨੇ, ਕਿਉਂਕਿ ਉਹ ਜਿਹੜੀ ਮੀਟਿੰਗ ਹੋਈ ਆ ਉਹਦੇ 'ਚ ਅੱਜ ਹੀ 'ਚ ਹੋਇਆ ਕਿ ਇਹਨਾਂ ਨੂੰ ਪਹਿਲਾਂ ਕਹਿ ਰਹੇ ਸੀ ਕਿ ਕਨਵੀਨਰ ਉਹਨਾਂ ਨੂੰ ਲਾਇਆ ਜਾਵੇ ਨਤੀਸ਼ ਕੁਮਾਰ ਨੂੰ, ਜਿਹੜੇ ਬਿਹਾਰ ਦੇ ਮੁੱਖ, ਉਹ ਮਨਾ ਕਰ ਗਏ। ਹੁਣ ਮੱਲਿਕਾਰਜੁਨ ਖੜਗੇ ਸਾਹਿਬ ਕਨਵੀਨਰ, ਤੇ ਉਹ ਮਮਤਾ ਬੈਨਰਜੀ ਤਾਂ ਪਹਿਲਾਂ ਕਹਿੰਦੇ ਕਿ ਮੈਂ ਜੇ 2 ਸੀਟਾਂ ਲੈਣੀਆਂ ਬੰਗਾਲ ਚੋਂ ਲੈ ਲਓ, ਇਸ ਤੋਂ ਜ਼ਿਆਦਾ ਨਹੀਂ ਮੈਂ ਦੇਣੀ, ਹੈ ਨਾ। ਉੱਥੇ ਕਿਉਂਕਿ ਉਹਦਾ ਬੰਗਾਲ ਦੇ ਵਿੱਚ ਉਹਨਾਂ ਦੇ ਨਾਲ CPM ਦੇ ਨਾਲ ਇੱਟ ਖੜਕਾ, ਤੇ ਇਸ ਕਰਕੇ ਹੋ ਸਕਦਾ ਕਿ ਪੰਜਾਬ ਤੋਂ ਬਾਹਰ ਸਮਝੌਤਾ ਹੋਏ, ਪੰਜਾਬ ਦੇ ਵਿੱਚ ਨਹੀਂ। ਪਰ ED ਵਾਲੇ ਤੇ ਚੌਥਾ ਹਿੱਸਾ ਬਣਾ ਹੀ ਗਿਆ, ਕਿਉਂਕਿ ED ਹੁਣ ਹੌਲੀ ਹੌਲੀ ਉਹ ਗੇਮ ਬਣਾ ਰਹੀ ਹੈ ਵੀ ਜਿਹੜੀਆਂ ਸੰਵਿਧਾਨਕ ਜਿਹੜੀਆਂ ਕਮੀ ਪੇਸ਼ੀਆਂ ਦੂਰ ਕੀਤਾ ਵੀ ਕੱਲ੍ਹ ਨੂੰ ਅਰੈਸਟ ਕਰਨਾ ਸੌਖਾ ਰਹੂਗਾ ਕਿ ਕੋਰਟ 'ਚ ਜਾ ਕੇ ਕਹਿਣਾ ਪਈ ਵੀ ਇਹ ਤੇ ਵਾਰ-ਵਾਰ ਬੁਲਾ ਰਹੇ ਸੀ, ਨਹੀਂ ਆ ਰਹੇ ਸੀ ਨਾ। ਇਹ ਹੈ ਕਿ ਉਹਨਾਂ ਲੱਗਦਾ ਕਿ ਗੱਠਜੋੜ ਹੋ ਜਾਊਗਾ ਤੇ ਚੰਗੇ ਰਵਾਂਗੇ। ਇਸ ਕਰਕੇ ਹੁਣ ਤੇ ਸਾਰੇ ਆਪਣੀ ਆਪਣੀ ਚਮੜੀ ਬਚਾ ਰਹੇ ਹੈਗੇ ਨਾ ਜੀ। ਹੁਣ ਇਹ ਵੀ ਹੈ ਕਿ ਜੇ ਗੱਠਜੋੜ ਹੋ ਵੀ ਜਾਂਦਾ ਕੇਜਰੀਵਾਲ ਸਾਹਿਬ ਤੇ ਆਮ ਉਹਦਾ ਕਾਂਗਰਸ ਦਾ, ਤੇ ਰਾਹੁਲ ਗਾਂਧੀ ਜੇ ਉਹਨਾਂ ED ਨੇ ਫੜਨਾ ਹੋਇਆ ਤੇ ਰਾਹੁਲ ਗਾਂਧੀ ਕਿਹੜੇ ਇਹਨੂੰ ਛਡਾ ਲੈਣਗੇ ਨਾ। ਪਰ ਜਿਵੇਂ ਕਿ ਉੱਥੇ ਇਹਨਾਂ ਦੀਆਂ ਘੀਸੀਆਂ ਕਰਾਈਆਂ ਜਾ ਰਹੀਆਂ, ਉੱਥੇ ਪੰਜਾਬ ਕਾਂਗਰਸ ਦੀਆਂ ਘੀਸੀਆਂ ਕਰਾਈਆਂ aam aadmi party ਨੇ। ਹੁਣ ਸਵਾਲ ਆਪਾਂ ਮੰਨ ਕੇ ਜਦੋਂ ਗੱਠਜੋੜ ਹੁੰਦਾ ਤੇ ਕੀ ਜੇ ਗੱਠਜੋੜ ਹੋਊਗਾ ਸੁਖਪਾਲ ਸਿੰਘ ਖਹਿਰਾ ਬਾਹਰ ਆਊਗਾ? ਇਹ ਸਭ ਤੋਂ ਵੱਡਾ ਸਵਾਲ ਆ। ਤੇ ਜੇ ਗੱਠਜੋੜ ਇਸ ਸ਼ਰਤ 'ਤੇ ਹੋਇਆ ਵੀ ਸਾਡਾ ਸੁਖਪਾਲ ਸਿੰਘ ਖਹਿਰਾ ਬਾਹਰ ਕੱਢੋ, ਤੇ ਉਹ ਕਹਿਣਗੇ ਅਸੀਂ ਨਹੀਂ ਕੱਢਦੇ। ਇਹ ਵੀ ਇੱਕ ਵੱਡਾ ਰੌਲਾ ਪਊਗਾ ਨਾ। ਪਹਿਲਾਂ ਤੇ ਸੀਟਾਂ ਤੋਂ ਪਹਿਲਾਂ ਤਾਂ ਇਹ ਹੋਊਗਾ ਵੀ ਸਾਡੇ ਖਿਲਾਫ ਜਿਹੜੇ ਪਰਚੇ ਦਰਜ ਆ ਕਮਜ਼ੋਰ ਕਰੋ ਸਾਡੇ ਲੀਡਰਾਂ ਦੇ ਖਿਲਾਫ।
ਕਿਉਂਕਿ ਇਹ ਤੋਂ ਪਹਿਲਾਂ ਜਿਨ੍ਹਾਂ ਤੇ ਕਾਰਵਾਈ ਹੋਈ ਹੈ, ਚਾਹੇ ਭਾਰਤ ਭੂਸ਼ਣ ਆਸ਼ੂ ਨੇ ਜਾਂ ਹੋਰ ਕਈ ਲੀਡਰ ਨੇ ਜਾਂ ਸਾਧੂ ਸਿੰਘ ਧਰਮਸੋਤ ਨੇ, ਉਹ ਤਾਂ ਕਹਿ ਵੀ ਚੁੱਕੇ ਆ ਕਿ ਜੇ ਗੱਠਜੋੜ ਕਰੋਗੇ ਫਿਰ ਅਸੀਂ ਤਾਂ ਘਰੇ ਬਹਿਣਾ।
ਹਾਂ, ਇਹ ਫਿਰ ਸ਼ਰਤਾਂ ਇਹ ਵੀ ਹੋਣਗੀਆਂ ਨਾ। ਫਿਰ ਇਹ ਹੈ ਕਿ ਵਿਜੀਲੈਂਸ ਨੂੰ ਕਹਿਣਗੇ ਵੀ ਭਈ ਤੁਸੀਂ ਹੁਣ ਅੱਗੇ ਦੀ ਕੋਈ ਕਾਰਵਾਈ ਨਹੀਂ ਕਰਨੀ। ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਹੁਣ ਜਿਹੜਾ ਸੁਣਿਆ ਹੈਗਾ, ਜੇ ਚਰਚਾ ਵੀ ਅਖਬਾਰਾਂ 'ਚ ਵੀ ਛਪ ਗਈਆਂ ਨੇ, ਆਮ ਕਾਂਗਰਸ ਪਾਰਟੀ ਵੀ ਖਦਸ਼ੇ ਜ਼ਾਹਿਰ ਕਰੀ, ਚਾਹੇ ਉਹਦੇ 'ਚ ਰਾਜਾ ਵੜਿੰਗ ਸਾਹਿਬ ਚਾਹੇ ਪ੍ਰਤਾਪ ਸਿੰਘ ਬਾਜਵਾ ਸਾਹਿਬ ਕਹਿ ਰਹੇ ਹੈਗੇ ਨੇ ਕਿ ਪਤਾ ਲੱਗਾ ਕਿ ਸਾਡੇ ਵੀ ਸੈੱਲ, ਅਸੀਂ ਵੀ ਸਰਕਾਰਾਂ ਦਾ ਹਿੱਸਾ ਰਹੇ ਨੇ, ਸਾਡੇ ਵੀ ਪੁਲਿਸ ਦੇ ਵਿੱਚ ਜਾਣ ਪਛਾਣ ਅਫਸਰਾਂ ਦੇ ਵਿੱਚ ਕਿ ਉਹਨਾਂ ਨੂੰ ਗੈਂਗਸਟਰਾਂ ਦੇ ਨਾਲ ਜੋੜਿਆ ਜਾ ਰਿਹਾ ਹੈਗਾ। ਫਿਰ ਉਹ ਵੀ ਪੰਗਾ ਪੈ ਸਕਦਾ ਹੈਗਾ ਵੀ ਜੇ ਵਾਕਈ ਜੇ ਗੱਠਜੋੜ ਹੋਊਗਾ ਤੇ ਕੀ ਸੁਖਪਾਲ ਸਿੰਘ ਖਹਿਰਾ ਬਾਹਰ ਆਉਣਗੇ? ਤੇ ਜੇ ਸੁਖਪਾਲ ਸਿੰਘ ਖਹਿਰਾ ਅੰਦਰ ਰਹੂਗਾ ਤੇ ਗੱਠਜੋੜ ਹੋ ਜਾਊਗਾ, ਤੇ ਬਾਕੀ ਜਿਹੜੇ ਜਿਨ੍ਹਾਂ ਨੇ 3-3 ਮਹੀਨੇ ਦੇ ਜੇਲ੍ਹ ਦੇ ਕੋਰਸ ਕੀਤੇ ਹੈਗੇ ਨੇ, ਉਹ ਕਿਵੇਂ ਫਿਰ ਜਾ ਕੇ ਕਿਹੜੇ ਮੂੰਹ ਦੇ ਨਾਲ ਇੱਕ ਦੂਜੇ ਦੇ ਨਾਲ ਬੈਠਣਗੇ ਨਾ ਜੀ, ਕਿ ਕਿਵੇਂ ਫੋਟੋਆਂ ਖਿਚਾਣਗੇ? ਉਹਦੇ ਨਾਲ ਫਿਰ ਗੱਠਜੋੜ ਦਾ ਜ਼ਿਆਦਾ ਜਨਾਜ਼ਾ ਨਿਕਲ ਸਕਦਾ ਪੰਜਾਬ ਦੇ ਵਿੱਚ।
ਜੀ। ਇਸ ਤੋਂ ਇਲਾਵਾ ਹੋਰ ਵੀ ਬੜੇ ਮਸਲੇ ਆ, ਪਰ ਇਸੇ ਨੂੰ ਲੈ ਕੇ ਗੱਠਜੋੜ ਹੁੰਦਾ ਕਿ ਨਹੀਂ ਹੁੰਦਾ ਇਹ ਵੱਖਰੀਆਂ ਗੱਲਾਂ ਨੇ। ਇੱਕ ਹੋਰ ਬੜੀ ਚਰਚਾ ਚੱਲੀ ਹੋਈ ਹੈ ਕਿ ਸਰਕਾਰ ਜਿਵੇਂ ਕਹਿੰਦੀ ਸੀ, ਖਾਸ ਕਰਕੇ arvind kejriwal, ਕਿ ਰੇਤ ਮਾਫੀਆ ਚੱਲਦਾ ਜੀ, ਸ਼ਰਾਬ ਮਾਫੀਆ ਚੱਲਦਾ ਜੀ, ਬੜੇ ਪੈਸੇ ਕਮਾਉਣੇ ਆ ਤੇ ਅਸੀਂ ਪੈਸੇ ਇੰਨੇ ਲੈ ਆਉਣੇ ਆ ਕਿ ਸਾਲਾਨਾ ਹੀ ਇੰਨੀ ਇਨਕਮ ਹੋ ਜਾਣੀ ਆ 50,000 ਕਰੋੜ ਦੇ ਨੇੜੇ। ਪਰ RTI ਦੇ ਵਿੱਚ ਜਿਹੜਾ ਜਵਾਬ ਮਿਲਦਾ ਉਹਦੇ ਵਿੱਚ ਤਾਂ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਉਹਦੇ ਵਿੱਚ ਤਾਂ ਐਂ ਲੱਗਦਾ ਕਿ ਜਿਵੇਂ ਨਿਗੂਣੀ ਜਿਹੀ ਰਾਸ਼ੀ ਆਈ ਹੁੰਦੀ ਆ ਖਾਤੇ 'ਚ, ਬਾਕੀ ਹਜ਼ਾਰਾਂ ਕਰੋੜ ਦਾ ਪਤਾ ਹੀ ਨਹੀਂ ਕਿੱਧਰ ਨੂੰ ਗਏ।
ਹਾਂ, ਕਿਉਂਕਿ ਕੇਜਰੀਵਾਲ ਸਾਹਿਬ ਨੇ ਪੰਜਾਬ ਦੀ ਜਨਤਾ ਨੂੰ ਕਿਹਾ ਸੀ ਕਿ ਅਸੀਂ ਮੈਨੂੰ ਪੈਸੇ ਕਮਾਉਣੇ ਆਉਂਦੇ ਨੇ, ਮੈਨੂੰ ਪੈਸੇ ਕਿਵੇਂ ਬਚਤ ਕਰਨੀ ਉਹ ਵੀ ਆਉਂਦੇ ਨੇ। ਤੇ ਉਹਨਾਂ ਕਿਹਾ ਸੀ ਕਿ ਮਾਈਨਿੰਗ ਚੋਂ ਵੀ ਪੰਜਾਬ ਇੰਨਾ ਮਾਈਨਿੰਗ ਹੋ ਰਹੀ ਹੈ, ਪਿਛਲੀਆਂ ਸਰਕਾਰਾਂ, ਕਿਉਂਕਿ ਇਹਨਾਂ ਦੇ ਮੁੱਖ ਮੰਤਰੀਆਂ ਦੇ ਏਰੀਆ ਦੇ ਵਿੱਚ ਜਾ ਕੇ ਛਾਪੇ ਵੀ ਮਾਰੇ ਸੀ ਰਾਘਵ ਚੱਢਾ ਸਾਹਿਬ ਉਹਨਾਂ ਨੇ, ਲਾਈਵ ਵੀ ਹੋਏ ਸੀ। ਪਰ ਉਹ ਸਵਾਲ ਹੈ ਕਿ ਉਹ ਉਦੋਂ ਕਿਹਾ ਸੀ ਕਿ 20,000 ਕਰੋੜ ਰੁਪਈਆ। ਹੁਣ ਜਿਹੜੀ RTI ਦੀ ਹਵਾਲੇ ਦੇ ਨਾਲ ਖਬਰ ਪ੍ਰਕਾਸ਼ਿਤ ਹੋਈ ਹੈ ਸੱਚ ਕਹੂੰ ਅਖਬਾਰ ਦੇ ਵਿੱਚ, ਉਹਦੇ 'ਚ ਉਹਨਾਂ ਨੇ ਕਿਹਾ ਕਿ 35 ਕਰੋੜ ਰੁਪਈਆ। ਹੁਣ ਲਾਓ ਨਾ ਸੰਦੀਪ, ਕਿੱਥੇ ਕਿੱਥੇ 20,000 ਕਰੋੜ ਰੁਪਈਆ, ਕਿੱਥੇ 35 ਕਰੋੜ ਦੋਵਾਂ ਸਾਲਾਂ ਦਾ, ਨੇੜੇ ਤੇੜੇ ਵੀ ਨਹੀਂ ਹੈਗਾ। ਇੰਨੇ ਕਿਤੇ ਪੰਜਾਬ ਸਰਕਾਰ ਨੇ ਜਹਾਜ਼ਾਂ ਤੇ ਖਰਚ ਕਰਤੇ ਹੈਗੇ ਨੇ 35 ਕਰੋੜ ਰੁਪਈਆ ਨਾ, ਉਹ ਆਖਰ 20,000 ਕਰੋੜ ਰੁਪਈਆ ਕਿੱਥੇ ਗਿਆ ਇੱਕ ਸਾਲ ਦਾ? ਤੇ ਜੇ ਆਪਾਂ ਲਾ ਲਈਏ 22 ਮਹੀਨੇ ਲਗਭਗ ਹੋ ਚਲੇ ਨੇ, ਠੀਕ ਹੈ, ਮਾਰਚ ਜਦੋਂ ਆ ਗਿਆ 2 ਸਾਲ ਹੋ ਜਾਣੇ, ਫਿਰ 2 ਸਾਲਾਂ ਦਾ 40,000 ਕਰੋੜ ਰੁਪਈਆ ਕਿੱਥੇ ਗਿਆ ਨਾ? ਉਹ ਸਵਾਲ ਆ ਕਿ ਮਾਈਨਿੰਗ ਉਹ ਗੈਰ ਕਾਨੂੰਨੀ ਹੋ ਰਹੀ ਆ, ਸਰਕਾਰ ਦੇ ਖਾਤੇ 'ਚ ਪੈਸੇ ਕਿਉਂ ਨਹੀਂ ਆ ਰਹੇ? ਜਾਂ ਤੁਹਾਡੀ ਪਾਲਿਸੀ ਮਾੜੀ ਆ, ਜਾਂ ਆਕਸ਼ਨ ਨਹੀਂ ਹੋਈ, ਜਾਂ ਤੁਹਾਨੂੰ ਜਿਹੜੇ ਐਨਵਾਇਰਮੈਂਟਲ ਕਲੀਅਰੈਂਸ ਆ EC ਉਹ ਨਹੀਂ ਮਿਲੀ ਹੈਗੀ, ਜਾਂ ਧੜੱਲੇ ਦੇ ਨਾਲ ਮਾਈਨਿੰਗ ਹੋ ਰਹੀ ਆ। ਇਹਦਾ ਕਿਉਂਕਿ ਧੜੱਲੇ ਦੇ ਨਾਲ ਮਾਈਨਿੰਗ, ਕਿਉਂਕਿ ਹਾਈ ਕੋਰਟ ਦੇ ਵਿੱਚ ਰੌਲਾ ਪੈ ਚੁੱਕਾ, BSF ਕਹਿ ਚੁੱਕੀ, ਆਰਮੀ ਕਹਿ ਚੁੱਕੀ ਹੈ ਕਿ ਇੰਨੀ ਮਾਈਨਿੰਗ ਹੋ ਰਹੀ ਹੈ, ਸਾਡੇ ਜਿਹੜੇ ਬੰਕਰ ਸੀ ਉਹ ਤਬਾਹ ਕਰ ਦਿੱਤੇ ਗਏ ਨੇ, ਪੁਲ ਥੱਲੇ ਡਿੱਗ ਪਏ ਨੇ, ਪੁਲ ਟੁੱਟ ਗਏ ਨੇ, ਰਾਹ ਲੋਕਾਂ ਦੇ ਰੁਕ ਗਏ ਨੇ, ਅੱਧੀ ਰਾਤ ਜਦੋਂ ਟੈਂਕਰ ਤੇ ਟੈਂਕਰ ਜਾ ਰਹੇ ਨੇ, ਟਿੱਪਰ ਤੇ ਟਿੱਪਰ ਰੇਤਾ ਭਰ ਭਰ ਕੇ ਜਾ ਰਹੇ ਨੇ। ਡਰਦਾ ਇਸ ਮਸਲੇ ਤੇ ਕੋਈ ਬੋਲਦਾ ਨਹੀਂ ਹੈਗਾ। ਪਹਿਲਾਂ ਤੇ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ aam aadmi party ਵਾਲੇ ਤੇ ਜਾ ਕੇ ਛਾਪੇ ਮਾਰਦੇ ਹੁੰਦੇ, ਤੇ ਹੁਣ ਆਪ ਦੀ ਸਰਕਾਰ, ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਦੇ akali dal ਛਾਪੇ ਨਹੀਂ ਮਾਰਿਆ, ਲੋਕਾਂ ਨੂੰ ਦਿਖਾ ਨਹੀਂ ਰਿਹਾ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਸਰਕਾਰ ਸੀ ਕਾਂਗਰਸ ਪਾਰਟੀ ਦੀ, ਸੁਖਬੀਰ ਸਿੰਘ ਬਾਦਲ ਨੇ 2-3 ਜਗ੍ਹਾ ਜਾ ਕੇ ਛਾਪੇ ਮਾਰੇ ਸੀ। ਕਿਹਾ ਦੇਖੋ ਜੀ ਪੋਕਲੈਨ ਮਸ਼ੀਨਾਂ ਲੱਗੀਆਂ ਦਰਿਆਵਾਂ ਦੇ ਵਿੱਚ ਜੀ, ਛਾਪੇ ਮਾਰੇ ਉਹਨਾਂ ਨੇ, ਦਿਖਾਇਆ ਸੀ ਆਪ ਦੇਖੋ ਕਿੰਨੀ ਲੁੱਟ ਖਸੁੱਟ ਹੋ ਰਹੀ ਆ ਪੰਜਾਬ ਦੇ ਪਾਣੀਆਂ ਦੀ ਤੇ ਪੰਜਾਬ ਦੇ ਵਾਤਾਵਰਨ ਦੀ ਤੇ ਪੰਜਾਬ ਦੀ ਰੇਤਾ ਦੀ। ਹੁਣ ਕੋਈ ਨਾ akali dal ਹਿੰਮਤ ਕਰ ਰਿਹਾ, ਨਾ ਕਾਂਗਰਸ ਹਿੰਮਤ ਕਰ ਰਿਹਾ। ਮਾਈਨਿੰਗ ਤੇ ਹੁਣ ਵੀ ਹੋ ਰਹੀ ਹੈ। ਉਹ ਕਿੰਨੀ ਮਾਈਨਿੰਗ 1 ਨੰਬਰ 'ਚ ਹੋ ਰਹੀ ਹੈ, ਕਿੰਨੀ 2 ਨੰਬਰ 'ਚ ਹੋ ਰਹੀ ਹੈ। ਟਿੱਪਰਾਂ ਦੇ ਟਿੱਪਰ ਜਾ ਰਹੇ ਨੇ, ਚਾਹੇ ਪਠਾਨਕੋਟ ਇਸ ਵੇਲੇ ਚੱਲ ਜਾਓ, ਲਾਈਨਾਂ ਦੀਆਂ ਲਾਈਨਾਂ ਬੱਝੀਆਂ ਨੇ। ਹੁਣ ਸਵਾਲ ਹੈ ਕਿ ਮਾਈਨਿੰਗ ਕਰਨ ਵਾਲੇ ਕਿਹੜੇ ਲੋਕ ਨੇ? ਕਿ ਜਦੋਂ ਅਕਾਲੀ ਸਰਕਾਰ ਹੁੰਦੀ ਉਹ ਅਕਾਲੀ ਬਣ ਜਾਂਦੇ ਨੇ, ਜਦੋਂ ਕਾਂਗਰਸ ਸਰਕਾਰ ਹੁੰਦੀ ਉਹ ਮਾਈਨਿੰਗ ਕਰਨ ਵਾਲੇ ਕਾਂਗਰਸੀ ਬਣ ਜਾਂਦੇ, ਹੁਣ ਝਾੜੂ ਵਾਲਿਆਂ ਦੀ ਸਰਕਾਰ ਹੈ ਤੇ ਉਹ ਝਾੜੂ ਵਾਲੇ ਬਣ ਗਏ। ਇਹ ਹੈ ਕੌਣ? ਇਸ ਕਰਕੇ ਕਹਿ ਸਕਦੇ ਕਿ ਸਟੇਟਾਂ ਨੂੰ, ਸਰਕਾਰਾਂ ਨੂੰ ਅਫਸਰ ਨਹੀਂ ਚਲਾਉਂਦੇ, ਮਾਫੀਆ ਚਲਾ ਰਹੇ ਹੈਗੇ ਨੇ ਉਹ ਸਭ ਕਰਕੇ। ਨਹੀਂ ਤੇ ਪੰਜਾਬ 'ਚ ਮਾਈਨਿੰਗ ਬੰਦ ਹੋਣੀ ਚਾਹੀਦੀ। ਜਿੰਨੀ ਉਮੀਦ ਦੇ ਨਾਲ, ਜਿੰਨੀ ਇਮਾਨਦਾਰੀ ਨਾਲ bhagwant mann ਸਾਹਿਬ ਕਹਿ ਰਹੇ ਕਿ ਅਸੀਂ ਕੰਮ ਕਰ ਰਹੇ ਹਾਂ, ਤੇ ਜੇ ਉਹਨਾਂ ਦੀ ਆਪਾਂ ਇਮਾਨਦਾਰੀ ਤੇ ਗਵਾਹੀ ਦਈਏ ਤੇ ਸਵਾਲ ਹੈ ਫਿਰ ਮਾਈਨਿੰਗ ਜਿਹੜੀ ਆ ਉਹ ਰੁਕਣੀ ਚਾਹੀਦੀ ਗੈਰ ਕਾਨੂੰਨੀ, ਉਹ ਕਿਉਂ ਨਹੀਂ ਰੁਕ ਰਹੀ ਹੈਗੀ? ਉਹ ਕਰ ਕੌਣ ਰਿਹਾ ਹੈਗਾ? CM ਸਾਹਿਬ ਨੂੰ ਤਾਂ ਪਤਾ, ਪਲ ਪਲ ਦੀ ਰਿਪੋਰਟ ਇੰਟੈਲੀਜੈਂਸ ਵਾਲੇ ਦਿੰਦੇ ਨੇ ਵੀ ਇਸ ਸਮੇਂ ਇੱਥੇ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ ਜੀ।
ਉਹਨਾਂ ਨੂੰ ਬਰੀਫ ਕਰਨਾ ਪੈਂਦਾ ਹੈਗਾ, ਸੀਐਮ ਨੂੰ, ਇੰਟੈਲੀਜੈਂਸ ਵਾਲਿਆਂ ਨੂੰ ਬਰੀਫ ਕਰਨਾ ਪੈਂਦਾ ਹੈਗਾ, ਪੂਰੇ ਦਿਨ ਦਾ ਲੇਖਾ ਜੋਖਾ ਦਿਨ 'ਚ ਕਈ ਵਾਰ ਵੀ ਕਰਨਾ ਪੈਂਦਾ ਹੋਊਗਾ ਟੈਲੀਫੋਨ ਦੇ ਜ਼ਰੀਏ ਕਿ ਅੱਜ ਆਹ ਹੋ ਗਿਆ ਜੀ, ਇਹ ਫਲਾਣਾ ਐਮਐਲਏ ਆਹ ਕਰੀ ਯਾਰ, ਇਹ ਕਰੇ ਆ, ਇੱਥੇ ਮਾਈਨਿੰਗ ਹੋ ਰਹੀ, ਉਹ ਤੇ ਸਾਰਾ ਕੁਝ ਪਤਾ ਹੀ ਹੈ। ਹੁਣ ਸਵਾਲ ਹੈ ਕਿ ਕਿਤੇ ਫਿਰ ਪੈਸਾ ਕਿੱਥੇ ਜਾ ਰਿਹਾ ਹੈਗਾ, ਕਿਹਦੇ ਘਰ ਜਾ ਰਿਹਾ ਹੈਗਾ, ਇਹ ਸਭ ਤੋਂ ਵੱਡੀ ਗੱਲ। ਤੇ ਉਹ ਜਿਹਦੇ ਵੀ ਘਰ ਜਾ ਰਿਹਾ, ਸੀਐਮ ਸਾਹਿਬ ਨੂੰ ਚਾਹੀਦਾ ਕਿ ਉਹਨਾਂ ਨੂੰ ਕਾਬੂ ਕਰਨ, ਨਕੇਲ ਪਾਉਣ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦਾ, ਉਹ ਕੋਈ ਵੀ। ਕਈ ਤੇ ਸੁਣਿਆ ਹੈਗਾ ਪਠਾਨਕੋਟ ਵੱਲ ਕਈ ਅਫਸਰਾਂ ਨੇ ਟਿੱਪਰ ਚੱਲਦੇ ਹੈਗੇ ਨੇ, ਤੇ ਇਸ ਕਰਕੇ ਉਹ ਸਾਰੇ ਮਿਲੇ ਹੋਏ ਨੇ, ਕਿਉਂਕਿ ਪਹਿਲਾਂ ਦਰਿਆਵਾਂ ਦੇ ਵਿੱਚ ਲੋਕਾਂ ਨੇ ਕੋਠੇ ਪਾਉਣੇ ਹੁੰਦੇ ਸੀ ਤੇ ਹੁਣ ਰੇਤਾ ਪਹਿਲਾਂ ਆਪ ਹੀ ਗੱਡਿਆਂ ਤੇ ਲੋਕੀ ਭਰ ਕੇ ਲਿਆਉਂਦੇ, ਤੇ ਹੁਣ ਰੇਤਾ ਵੇਚ-ਵੇਚ ਕੇ ਅਫਸਰਾਂ ਨੇ ਤੇ ਪੋਲੀਟੀਸ਼ੀਅਨਾਂ ਨੇ ਪੈਸਿਆਂ ਨਾਲ ਕੋਠੇ ਭਰ ਲਏ ਹੈਗੇ ਨੇ। ਅੱਗੇ ਸਿਰਫ ਰੇਤਾ ਕੋਠਾ ਪਾਉਣ ਵਾਸਤੇ ਲੈ ਕੇ ਆਉਣੀ ਪੈਂਦੀ ਸੀ, ਹੁਣ ਰੇਤਾ ਵੇਚ ਕੇ ਲੋਕਾਂ ਨੇ ਕੋਠੇ ਭਰ ਲਏ ਹੈਗੇ ਨੇ। ਉਹ ਅਸਲ 'ਚ ਵਿੱਚ ਮਾਫੀਆ ਹੈਗਾ। ਤੇ ਇਹ ਜਿਹੜਾ ਹੁਣ ਕੇਜਰੀਵਾਲ ਸਾਹਿਬ ਦੀ ਸੀ ਨਾ ਕਿ ਅਸੀਂ 20,000 ਕਰੋੜ ਰੁਪਏ ਕਮਾਵਾਂਗੇ, ਤੇ ਤੁਸੀਂ ਕਹਿ ਸਕਦੇ ਕਿ ਇੱਕ ਪੰਜਾਬ ਦੀ ਚੋਣ ਨੂੰ ਧਿਆਨ ਵਿੱਚ ਰੱਖਦੇ ਹੋਏ ਉਹ ਇੱਕ ਸਿਰਫ ਸਿਆਸੀ ਜੁਮਲਾ ਸੀ। ਤੇ ਜੇ ਵਾਕਈ ਇਮਾਨਦਾਰੀ ਹੈ, ਇਹਦਾ ਮਤਲਬ ਹੈ ਵੀ ਪੈਸਾ ਕਿਤੇ ਨਾ ਕਿਤੇ ਕਿਸੇ ਦੇ ਘਰ ਜਾ ਰਿਹਾ ਹੈਗਾ, ਉਹ ਫਿਰ ਇੱਕ ਜਾਂਚ ਦਾ ਵਿਸ਼ਾ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਦੋ ਤਿੰਨ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਹੈ। ਇਹਨਾਂ ਸਾਰੇ ਮੁੱਦਿਆਂ ਬਾਰੇ ਤੁਹਾਡਾ ਕੀ ਮੰਨਣਾ ਹੈ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।